ਜਿੰਨੀ ਦੇਰ ਤੱਕ ਤਾਂ ਉਹਨਾਂ ਨੂੰ ਵੋਟਾਂ ਦਾ ਮਤਲਬ ਹੁੰਦਾ ਵਾ ਤੇ SC ਸਮਾਜ ਦੇ ਨਿਆਣਿਆਂ ਦੀਆਂ ਨਲੀਆਂ ਸਾਫ਼ ਕਰਦੇ ਨਜ਼ਰ ਆਉਂਦੇ ਨੇ। ਸਭ ਤੋਂ ਵੱਡਾ ਸੀਐਮ ਪੰਜਾਬ ਕੌਣ ਬੈਠਾ ਇਸ ਵੇਲੇ ਉੱਥੇ? ਅਕਾਲ ਤਖਤ ਦੇ ਜਥੇਦਾਰ ਸਾਹਿਬ ਕੌਣ ਬੈਠੇ ਨੇ? ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਕੌਣ ਬੈਠੇ ਨੇ? ਫਿਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਕੁਰਸੀ ਕੌਣ ਬੈਠੇ ਨੇ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਕੁਰਸੀ ਤੇ ਕੌਣ ਬੈਠੇ ਆ? ਜੇ ਦੱਸ ਦਿਓ ਵੀ ਇੱਕ ਵਿੱਚੋਂ ਵੀ ਇਹਦੇ ਵਿੱਚ ਕੋਈ ਮਜ਼੍ਹਬੀ ਸਿੱਖ ਸਮਾਜ ਨੂੰ ਕਦੇ ਅਹੁਦਾ ਮਿਲਿਆ? ਇਹ ਸਭ ਤੋਂ ਵੱਡੀ ਤਰਾਸਦੀ ਹੈ। ਸੋ SC ਸਮਾਜ ਦੇ ਲੀਡਰ ਨਾ ਕਹੋ, ਸਰਕਾਰ ਦੇ ਹੱਥ ਚੁੱਕ ਕੇ ਕਹੋ।
ਪਰ ਤੁਹਾਡੀਆਂ ਵੀ ਤਸਵੀਰਾਂ ਪਿਛਲੇ ਦਿਨੀਂ ਕਈ ਵਾਰ ਲੀਡਰਾਂ ਦੇ ਨਾਲ ਸਾਹਮਣੇ ਆਉਂਦੀਆਂ, ਫਿਰ ਹੋ ਸਕਦਾ ਤੁਹਾਡੇ ਵੀ ਹੱਥ ਰਲੇ ਹੋਣਗੇ ਕਿਸੇ ਨਾਲ।
ਫਿਲਹਾਲ
ਜੀ ਸਮਾਜ ਨੂੰ ਹੀ ਵੇਚ ਕੇ ਲੀਡਰ ਬਣ ਜਾਂਦੇ ਨੇ। ਸੌਦਾ ਉਧਰ ਕਰਾਤਾ, ਸੌਦਾ ਉਧਰ ਕਰਾਤਾ, ਚਾਰ ਪੈਸੇ ਉਧਰੋਂ ਇਕੱਠੇ ਕਰ ਲਏ, ਚਾਰ ਪੈਸੇ ਉਧਰੋਂ ਇਕੱਠੇ ਕਰ ਲਏ। ਖਾਸ ਕਰਕੇ ਇਦਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ ਸਾਹਮਣੇ ਆਉਂਦੀਆਂ ਨੇ।
ਜੀ, ਮੈਨੂੰ ਪਤਾ ਸਰ, ਇਹ ਸਾਡੇ ਲੋਕਾਂ ਦੀ ਤਰਾਸਦੀ ਹੈ। ਗੁਰੂ ਕਿਰਪਾ ਕਰੇ।
ਹੁੰਦਾ ਕਿ ਨਹੀਂ ਹੁੰਦਾ ਇਦਾਂ?
ਬਿਲਕੁਲ ਸੱਚ ਆ। ਪੰਜਾਬ ਸਾਡੀ ਜਨਮ ਭੂਮੀ ਹੈ। ਇਹਨੇ ਸਾਨੂੰ ਨਾਮ ਦਿੱਤਾ, ਜਨਮ ਦਿੱਤਾ, ਸਭ ਕੁਝ ਦਿੱਤਾ ਪੰਜਾਬ ਨੇ। ਅਸੀਂ ਪੰਜਾਬੀ ਬੋਲਣ ਤੋਂ ਵੀ ਕੰਨੀ ਕਤਰਾ ਰਹੇ ਆ ਮੇਰੇ ਖਿਆਲ ਦੇ ਨਾਲ। ਅਸੀਂ ਆਪਣੀ ਮਾਂ ਨੂੰ ਵੇਚ ਕੇ ਤੇ ਬਾਹਰ ਫਲੈਟਾਂ ਦੇ ਖਰਚੇ ਪੇ ਕਰ ਰਹੇ ਆ। ਮੈਨੂੰ ਹੋਰ ਤੇ ਪਤਾ ਨਹੀਂ ਵੀ SC ਸਮਾਜ ਕਿਹੜਾ ਉਧਰ ਗਿਆ ਕਿ ਜਿਹੜਾ ਨਹੀਂ ਜਾਂਦਾ, ਲੇਕਿਨ ਮੈਂ ਮਜ਼੍ਹਬੀ ਸਿੱਖ ਖਾਸ ਕਰਕੇ ਰੰਗਰੇਟੇ ਭਾਈਚਾਰੇ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਗੁਰੂ ਨੇ ਆਪਣੇ ਚਰਨੀਂ ਨਹੀਂ ਲਾਇਆ, ਸਾਨੂੰ ਗੁਰੂ ਨੇ ਆਪਣੀ ਛਾਤੀ ਨਾਲ ਲਾਇਆ। ਬਾਬਾ ਮੇਜਰ ਸਿੰਘ ਸੋਢੀ ਇਸ ਵੇਲੇ ਉਹਨਾਂ ਦੀ ਜਿਹੜੀ ਕੌਮ ਚੜ੍ਹਦੀ ਕਲਾ ਨਾ ਉਹਨਾਂ ਦੀ ਜਿਹੜੀ, ਉਹ ਕੁਝ ਜਥੇਬੰਦੀਆਂ ਵੱਲੋਂ ਜਾਂ ਘੜਾਮੂ ਚੌਧਰੀਆਂ ਨੂੰ ਜਿਹੜੀ ਉਹ ਪਚ ਨਹੀਂ ਰਹੀ, ਇਹ ਕੌੜਾ ਸੱਚ ਆ। ਤੇ ਪਰ ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ। ਜਿਹਨੂੰ ਪਰਮਾਤਮਾ ਵਧਾਉਣ ਤੇ ਆ ਗਿਆ, ਉਹਦੀ ਤੁਸੀਂ ਕਿੱਦਾਂ ਉਪਮਾ ਘਟਾ ਸਕਦੇ ਹੋ? SC ਸਮਾਜ ਨੂੰ ਜਿੱਦਣ ਕਿਤੇ ਜਾਗ ਗਿਆ ਨਾ, ਤੇ ਮੇਰੇ ਖਿਆਲ ਦੇ ਨਾਲ ਸਦੀਆਂ ਤੱਕ ਰਾਜ ਰਹਿਣਾ ਇਹਨਾਂ ਦਾ, ਕਿਉਂਕਿ ਇਹ ਇੱਥੋਂ ਦੇ ਮੂਲ ਨਿਵਾਸੀ ਹੈ।
ਦੋਸਤੋ, ਕਦੇ ਵੀ ਕਿਸੇ SC ਸਮਾਜ ਦੇ ਲੀਡਰ ਨਾਲ ਇੰਟਰਵਿਊ ਕਰੀਏ ਜਾਂ ਗੱਲਬਾਤ ਕਰੀਏ ਤੇ ਉਹਨਾਂ ਦਾ ਇੱਕ ਪੱਖ ਸਾਹਮਣੇ ਆਉਂਦਾ ਹੈ ਕਿ ਜਲਦ ਹੀ ਸਾਡੀ ਆਪਣੀ ਸਰਕਾਰ ਹੋਵੇਗੀ। ਇਹ ਸਰਕਾਰ ਕਿਉਂ ਹੋਵੇਗੀ, ਕੀ ਕਾਰਨ ਆ? ਸਾਡੇ ਨਾਲ ਸਮਾਜ ਸੇਵੀ ਤੇ ਖਾਸ ਕਰਕੇ SC ਸਮਾਜ ਦੇ ਆਗੂ ਭਾਈ ਦਵਿੰਦਰ ਸਿੰਘ ਲੁਧਿਆਣੇ ਵਾਲੇ ਨੇ। ਦਵਿੰਦਰ ਸਿੰਘ ਹੁਣਾਂ ਦੀ ਗੱਲ ਕਰੀਏ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਕਿਸੇ ਵੀ SC ਭਾਈਚਾਰੇ ਨਾਲ ਕਿਤੇ ਧੱਕੇਸ਼ਾਹੀ ਹੋਵੇ ਤਾਂ ਇਹਨਾਂ ਵੱਲੋਂ ਉੱਥੇ ਪੁੱਜ ਕੇ ਉਸ ਵਿਅਕਤੀ ਦਾ ਸਾਥ ਦਿੱਤਾ ਜਾਂਦਾ ਹੈ। ਭਾਈ ਦਵਿੰਦਰ ਸਿੰਘ ਲੁਧਿਆਣੇ ਵਾਲੇ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅਕਸਰ ਹੀ ਤੁਹਾਡੇ ਵਰਗੇ ਲੀਡਰ, ਮੈਂ ਕਹਿ ਸਕਦਾ ਹਾਂ ਕਿ ਤੁਹਾਡੇ ਵਰਗੇ ਵੀ ਹੋ ਸਕਦੇ ਆ, ਕਈ ਐਸੇ ਲੀਡਰ ਆਉਂਦੇ ਨੇ, ਸਮਾਜ ਦੇ ਨਾਲ ਤੁਰਦੇ ਨੇ, ਪਰ ਜਦੋਂ ਲੀਡਰ ਬਣ ਜਾਂਦੇ ਨੇ ਮਗਰੋਂ ਸਮਾਜ ਨੂੰ ਪੁੱਛਿਆ ਨਹੀਂ ਜਾਂਦਾ। ਦਵਿੰਦਰ ਸਿੰਘ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਮੱਲਾ ਸਾਹਿਬ, ਤੁਹਾਡਾ ਸਵਾਲ ਜਿਹੜਾ ਨਾ ਬੜਾ ਕੀਮਤੀ ਹੈ ਤੇ ਮੈਂ ਤੁਹਾਨੂੰ ਜਵਾਬ ਦੇਵਾਂ ਤਾਂ ਵੀ ਜਿਹੜੇ ਸਾਡੇ SC ਸਮਾਜ ਦੇ ਲੀਡਰ ਆ ਨਾ, ਸਾਡਾ ਸਮਾਜ ਹਰੇਕ ਬੰਦੇ ਤੇ ਯਕੀਨ ਛੇਤੀ ਕਰ ਲੈਂਦਾ।
ਪਰ ਜਦੋਂ ਤਾਂ ਉਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਆ ਤਾਂ ਉਦੋਂ ਮੈਂ ਵੀ ਇਨਵੋਲਵ ਕਰਦਾ ਆਪਣੇ ਆਪ ਨੂੰ ਕਿ ਭਾਈ ਸਾਡੇ ਵਰਗੇ ਬਹੁਤ ਉੱਠਦੇ ਨੇ। ਪਰ ਮਕਸਦ ਇਹ ਹੈ ਨਾ ਕਿ ਜਿੱਦਾਂ ਦਾ ਤੁਸੀਂ ਜਨਤਾ ਨੂੰ ਬਣ ਕੇ ਦਿਖਾਉਂਦੇ ਹੋ, ਐਂਡ ਤੱਕ ਉੱਦਾਂ ਦਾ ਬਣੇ ਰਹਿਣਾ ਹਾਰੀ ਸਾਰੀ ਦੀ ਵੱਸ ਦੀ ਗੇਮ ਨਹੀਂ ਹੁੰਦੀ। ਦੂਜੀ ਚੀਜ਼, ਤੁਸੀਂ ਕਿਹਾ ਲੀਡਰ ਬਣ ਜਾਂਦੇ, ਲੀਡਰ ਤਾਂ ਜ਼ਰੂਰ ਬਣ ਜਾਂਦੇ ਆ, ਲੇਕਿਨ ਸਰਕਾਰ ਦੇ ਹੱਥ ਠੋਕੇ ਵੀ ਨਾਲ ਦੀ ਨਾਲ ਹੀ ਬਣਦੇ ਆ। ਉਹ ਫਿਰ SC ਸਮਾਜ ਦੇ ਲੀਡਰ ਨਹੀਂ ਰਹਿ ਜਾਂਦੇ, ਉਹ ਸਰਕਾਰ ਦੇ ਹੱਥ ਠੋਕੇ ਜ਼ਿਆਦਾ ਬਣ ਜਾਂਦੇ ਆ, SC ਸਮਾਜ ਦੇ ਲੀਡਰ ਘੱਟ ਬਣਦੇ ਆ। ਜਿੰਨੀ ਦੇਰ ਤੱਕ ਤਾਂ ਉਹਨਾਂ ਨੂੰ ਵੋਟਾਂ ਦਾ ਮਤਲਬ ਹੁੰਦਾ ਵਾ ਤੇ SC ਸਮਾਜ ਦੇ ਨਿਆਣਿਆਂ ਦੀਆਂ ਨਲੀਆਂ ਸਾਫ਼ ਕਰਦੇ ਨਜ਼ਰ ਆਉਂਦੇ ਨੇ। ਮੈਂ ਤੁਹਾਡਾ ਆਪਣਾ ਵਾਂ, ਮੇਰਾ ਖਿਆਲ ਰੱਖਿਓ, ਮੇਰਾ ਸਾਥ ਦਿਓ, ਤੁਹਾਡੇ ਸਮਾਜ ਚੋਂ ਆ, ਤੁਹਾਡੀ ਆਵਾਜ਼ ਬਣਾਂਗਾ, ਤੁਹਾਡੇ ਮੁੱਦੇ ਚੁੱਕਾਂਗਾ, ਤੁਹਾਡੇ ਮਸਲੇ ਹੱਲ ਕਰਾਂਗਾ। ਲੇਕਿਨ ਜਦੋਂ ਉਹਨਾਂ ਨੂੰ ਵੋਟਾਂ ਬਣ ਕੇ ਉਹਨਾਂ ਦੀ ਅਨਾਉਂਸਮੈਂਟ ਹੋ ਜਾਂਦੀ ਹੈ ਕਿ ਬੰਦਾ ਜਿੱਤ ਗਿਆ ਭਾਈ, ਤਾਂ ਉਹ ਉੱਥੋਂ ਦਾ ਹੱਥ ਟੋਕਾ ਬਣ ਕੇ ਰਹਿ ਜਾਂਦਾ ਵਾ। SC ਸਮਾਜ ਦੇ ਮੁੱਦੇ ਵੀ ਧਰੇ ਧਰਾਏ ਰਹਿ ਜਾਂਦੇ ਆ, ਉਹਨਾਂ ਦੀਆਂ ਮੰਗਾਂ ਵੀ ਧਰੀਆਂ ਧਰਾਈਆਂ ਰਹਿ ਜਾਂਦੀਆਂ ਵਾ ਤੇ ਉਹਨਾਂ ਦੇ ਮਸਲੇ ਉਵੇਂ ਦੇ ਉਵੇਂ ਰਹਿ ਜਾਂਦੇ ਆ। ਇਹ ਸਭ ਤੋਂ ਵੱਡੀ ਤਰਾਸਦੀ ਹੈ। ਸੋ SC ਸਮਾਜ ਦੇ ਲੀਡਰ ਨਾ ਕਹੋ, ਸਰਕਾਰ ਦੇ ਹੱਥ ਠੋਕੇ ਕਹੋ।
ਪਰ ਤੁਹਾਡੀਆਂ ਵੀ ਤਸਵੀਰਾਂ ਪਿਛਲੇ ਦਿਨੀਂ ਕਈ ਵਾਰ ਲੀਡਰਾਂ ਦੇ ਨਾਲ ਸਾਹਮਣੇ ਆਉਂਦੀਆਂ, ਫਿਰ ਹੋ ਸਕਦਾ ਤੁਹਾਡੇ ਵੀ ਹੱਥ ਰਲੇ ਹੋਣਗੇ ਕਿਸੇ ਨਾਲ।
ਫਿਲਹਾਲ ਤਾਂ ਮੈਂ ਅਜੇ ਨਾ SC ਸਮਾਜ ਦਾ ਕੋਈ ਲੀਡਰ ਨਹੀਂ ਤੁਸੀਂ ਮੈਨੂੰ ਕਹਿ ਸਕਦੇ ਹੋ, ਇੱਕ ਚੌਂਕੀਦਾਰ ਹਾਂ। ਜਿੱਦਣ ਕਿਤੇ ਵੇਖੋ ਪਾਰਟੀਆਂ ਉਹੀ ਹੁੰਦੀਆਂ ਨੇ, ਸਮਾਜ ਦੇ ਕੰਮ ਕਰਾਉਣ ਵਾਸਤੇ ਮੈਨੂੰ ਹਰੇਕ ਦੇ ਦਰ ਤੇ ਜਾਣਾ ਪੈਂਦਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਲੇਕਿਨ ਸਾਡਾ ਸਮਾਜ ਜਿਹੜਾ ਹੁਣ ਬੜਾ ਸੁਚੇਤ ਹੋ ਚੁੱਕਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਕੌਣ ਆਪਣਾ ਤੇ ਕੌਣ ਪਰਾਇਆ ਹੈ। ਇਹ ਆਉਣ ਵਾਲਾ ਸਮਾਂ ਤੈਅ ਕਰੂਗਾ। ਫਿਰ ਤੁਹਾਡਾ ਸਵਾਲ ਕਰਨਾ ਬਣਦਾ ਕਿ ਦਵਿੰਦਰ ਸਿੰਘ ਵਿਕ ਗਿਆ ਕਿ ਜਾਂ ਅੱਜ ਵੀ ਸਮਾਜ ਦਾ ਕਿ ਜਾਂ ਹੱਥ ਠੋਕਾ ਬਣ ਗਿਆ।
ਪਰ ਤੁਸੀਂ ਵਿਕਣ ਦੀ ਗੱਲ ਕੀਤੀ ਹੈ, ਬਹੁਤ ਸਾਰੇ ਲੀਡਰ ਐਸੇ ਹੀ, ਗੱਲ ਫਿਰ ਉਹੀ ਆ ਗਈ ਸੀ, ਸਮਾਜ ਨੂੰ ਹੀ ਵੇਚ ਕੇ ਲੀਡਰ ਬਣ ਜਾਂਦੇ ਨੇ। ਸੌਦਾ ਉਧਰ ਕਰਾਤਾ, ਸੌਦਾ ਉਧਰ ਕਰਾਤਾ, ਚਾਰ ਪੈਸੇ ਉਧਰੋਂ ਇਕੱਠੇ ਕਰ ਲਏ, ਚਾਰ ਪੈਸੇ ਉਧਰੋਂ ਇਕੱਠੇ ਕਰ ਲਏ। ਖਾਸ ਕਰਕੇ ਇਦਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ ਸਾਹਮਣੇ ਆਉਂਦੀਆਂ ਨੇ।
ਜੀ ਮੈਨੂੰ ਪਤਾ ਸਰ, ਇਹ ਸਾਡੇ ਲੋਕਾਂ ਦੀ ਤਰਾਸਦੀ ਹੈ। ਗੁਰੂ ਕਿਰਪਾ ਕਰੇ।
ਹੁੰਦਾ ਕਿ ਨਹੀਂ ਹੁੰਦਾ ਇਦਾਂ?
ਬਿਲਕੁਲ ਸੱਚ ਆ, ਇਹ ਤੋਂ ਕੋਈ ਮੁਨਕਰ ਹੋਣ ਵਾਲੀ ਗੱਲ ਨਹੀਂ ਹੈ। ਪਰ ਗੁਰੂ ਕਿਰਪਾ ਕਰੇ, ਮੈਂ ਕਿਸੇ ਦੀ ਗਰੰਟੀ ਨਹੀਂ ਦਿੰਦਾ। ਬਾਬਾ ਦੀਪ ਸਿੰਘ ਦਾ ਪੁੱਤ ਹਾਂ, ਜਦ ਤੱਕ ਵੀ ਰਵਾਂਗਾ ਨਾ ਆਪਣੇ ਸਮਾਜ ਦੀ ਗੱਲ ਕਰਾਂਗਾ, ਹੱਕ ਹਕੂਕ ਦੀ ਗੱਲ ਕਰਾਂਗਾ, ਉਹਨਾਂ ਦੇ ਹੱਕਾਂ ਦੀ ਗੱਲ ਕਰਾਂਗਾ। ਔਰ ਜਦੋਂ ਵੀ ਕਿਤੇ ਮਤਲਬ ਮੈਂ ਵਿਕਿਆ ਜਾਂ ਕਿਤੇ SC ਸਮਾਜ ਦਾ ਜੇ ਮੈਂ ਗੱਲ ਚੱਕਦਾ ਵਾਂ, ਆਵਾਜ਼ ਉਹਨਾਂ ਦੀ ਬੁਲੰਦ ਕਰਦਾ ਹਾਂ, ਤਾਂ ਹਕੀਕਤ ਬਿਆਨ ਕਰਦਾ। ਇਹ ਨਹੀਂ ਆ ਕਿ ਹੋਵੇ ਕੁਝ ਹੋਰ ਤੇ ਸਾਬਤ ਕੁਝ ਹੋਰ ਹੋਵੇ। ਜਿੱਦਣ ਕਿਤੇ ਮੈਂ ਵਿਕ ਗਿਆ ਜਾਂ ਝੁਕ ਗਿਆ, ਫਿਰ ਸਮਾਜ ਵੀ ਇੱਥੇ ਹੋਏਗਾ, ਤੁਸੀਂ ਵੀ ਇੱਥੇ ਹੋਵੋਗੇ, ਜਵਾਬਦੇਹੀ ਮੈਂ ਹੋਵਾਂਗਾ।
ਪਰ ਦਵਿੰਦਰ ਸਿੰਘ ਜੀ, ਦਵਿੰਦਰ ਸਿੰਘ ਇਕੱਲੇ SC ਸਮਾਜ ਦੀ ਗੱਲ ਕਰਦੇ ਆ ਜਾਂ ਫਿਰ ਸਿੱਖ SC ਸਮਾਜ ਦੀ ਗੱਲ ਕਰਦੇ ਆ ਜਿਹੜੇ ਸਿੱਖੀ ਨਾਲ ਜੁੜੇ ਹੋਏ ਨੇ, ਕਿਹਨਾਂ ਦੀ ਗੱਲ ਕਰਦੇ ਨੇ?
ਮੈਂ ਪੰਜਾਬੀ ਦੀ ਗੱਲ ਕਰਦਾ, SC ਸਮਾਜ 'ਚ ਗੱਲ ਕਰਦਾ। SC ਸਮਾਜ ਦੇ ਵਿੱਚ ਸਾਰੇ ਆ ਜਾਂਦੇ ਨੇ। ਬੇਸ਼ੱਕ ਅੱਜ ਕੱਲ੍ਹ SC ਸਮਾਜ ਨੂੰ ਸਰਕਾਰਾਂ ਵੱਖ-ਵੱਖ ਤਰੀਕੇ ਨਾਲ ਪਾੜਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਚਾਹੇ ਉਹ ਵਾਲਮੀਕ ਸਮਾਜ ਆ, ਮਜ਼੍ਹਬੀ ਸਿੱਖ ਸਮਾਜ ਆ, ਚਾਹੇ ਉਹ ਸਾਡਾ ਰਵਿਦਾਸੀਆ ਭਾਈਚਾਰਾ, ਚਾਹੇ ਹੋਰ ਵੀ ਹੈ। ਮੈਂ ਕਹਿੰਦਾ ਵਾਂ ਕਿ SC BC ਸਾਰੇ ਇੱਕ ਆ, ਦੂਜੇ ਵੀ ਸਾਰੇ ਇੱਕ ਆ। ਮੈਂ ਪੰਜਾਬੀ ਦੀ ਗੱਲ ਕਰਾਂਗਾ, ਲੇਕਿਨ ਇੱਕ ਕੌੜਾ ਸੱਚ ਇਹ ਵੀ ਹੈ ਕਿ ਸਭ ਤੋਂ ਪਹਿਲਾਂ ਮੈਂ ਸਿੱਖੀ ਦੀ ਗੱਲ ਕਰਦਾ।
ਪਰ ਜਦੋਂ ਕਿਤੇ ਜਾਤ ਪਾਤ ਦੀ ਗੱਲ ਹੁੰਦੀ ਆ, ਉਹਨਾਂ ਨੂੰ ਮੂੰਹ ਤੋੜ ਕੇ ਜਵਾਬ ਦੇਣਾ ਵੀ ਦਵਿੰਦਰ ਸਿੰਘ ਨੂੰ ਆਉਂਦਾ। ਜਦੋਂ ਕੋਈ ਪਿਆਰ ਨਾਲ ਆਣ ਕੇ ਸਿੱਖ ਬਣ ਕੇ ਸਾਡੇ ਨਾਲ ਗੱਲ ਕਰਦਾ, ਤਾਂ ਉਦੋਂ ਉਹਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਜੀਓ ਆਇਆਂ ਵੀ ਸਿੱਖ ਬਣ ਕੇ ਕਰਨਾ ਆਉਂਦਾ।
ਲੱਗਦਾ ਨਹੀਂ ਅੱਜ ਇਸ ਸਮਾਜ ਨੂੰ ਲਾ ਲਓ, ਕਿਸੇ ਵੀ ਸਮਾਜ ਦੀ ਗੱਲ ਕਰਦਾ ਮੈਂ, ਇੱਕ ਸਮਾਜ ਦੀ ਨਹੀਂ ਗੱਲ ਕਰਦਾ, ਕਿਸੇ ਵੀ ਸਮਾਜ ਦੀ ਗੱਲ ਕਰਦਾ ਤੇ ਸਮਝਾਉਣ ਦੀ ਲੋੜ ਆ। ਸਭ ਤੋਂ ਪਹਿਲਾਂ ਤੇ ਲੱਗਦਾ ਕਿ ਪਿੰਡਾਂ ਦੀ ਗੱਲ ਕਰ ਲਈਏ, ਪਿੰਡਾਂ ਦੇ ਵਿੱਚ ਅੱਜ ਕੱਲ੍ਹ ਵੇਖ ਲਓ ਤੁਸੀਂ, ਦੋ ਦੋ ਚਾਰ ਚਾਰ ਗੁਰਦੁਆਰਾ ਸਾਹਿਬ ਨੇ, ਭਾਵੇਂ ਉਹ SC ਸਮਾਜ ਦੇ ਬਣਾਏ ਹੋਏ ਨੇ, ਫਿਰ ਸ਼ਮਸ਼ਾਨ ਘਾਟ ਵੱਖੋ ਵੱਖ ਨੇ। ਲੱਗਦਾ ਨਹੀਂ ਕਿਤੇ ਨਾ ਕਿਤੇ ਇਸ ਭਾਈਚਾਰੇ ਨੂੰ ਵੀ ਜ਼ਿਆਦਾ ਜਾਗਰੂਕ ਕਰਨ ਦੀ ਲੋੜ ਆ? ਅਸੀਂ ਦੂਜਿਆਂ ਤੇ ਵੀ ਸਵਾਲ ਚੁੱਕਦੇ ਕਈ ਵਾਰ।
ਨਹੀਂ ਮਾਹਲਾ ਸਾਹਿਬ, ਇਹ ਗੱਲ ਨਹੀਂ ਹੁੰਦੀ। ਪਹਿਲੀ ਗੱਲ ਤੇ ਇਹ ਆ ਕਿ ਅੱਜ ਤੋਂ ਥੋੜਾ ਚਿਰ ਪਹਿਲਾਂ ਚੱਲ ਜਾਓ, SC ਸਮਾਜ ਦੇ ਗੁਰਦੁਆਰੇ ਬਣਾਉਣ ਦੀ ਲੋੜ ਕਿਉਂ ਪਈ, ਸਵਾਲ ਇੱਥੇ ਖੜਾ ਹੁੰਦਾ ਆਣ ਕੇ। ਜੇਕਰ SC ਸਮਾਜ ਨੇ ਆਪਣੇ ਗੁਰੂ ਘਰ ਅਲੱਗ ਕਰ ਲਿਆ, ਉਹਦੀ ਲੋੜ ਕਿਉਂ ਪਈ ਹੈ? ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਫੜੋ ਨਾ। ਜੇਕਰ ਉਹਨਾਂ ਦੇ ਨਾਲ ਕਿਸੇ ਕਿਸਮ ਦਾ ਵਧੀਕੀਆਂ ਹੋਈਆਂ ਵਾ ਜਾਂ ਉਹਨਾਂ ਦਾ ਬਣਦਾ ਮਾਣ ਸਨਮਾਨ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਨਹੀਂ ਮਿਲਿਆ, ਇਸੇ ਕਰਕੇ ਲੋੜ ਪਈ ਨਾ ਭਾਈ। ਬਾਕੀ ਦੂਜੀ ਗੱਲ ਰਹੀ ਇੱਕ ਕਰਨ ਦੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਤਾਂ ਜਾਰੀ ਹੋ ਜਾਂਦੇ ਆ, ਲੇਕਿਨ ਇੰਨ ਬਿੰਨ ਲਾਗੂ ਪਿੰਡਾਂ ਦੇ ਵਿੱਚ ਨਹੀਂ ਹੁੰਦੇ। ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਇੰਨ ਬਿੰਨ ਲਾਗੂ ਹੋ ਜਾਣ ਨਾ, ਤਾਂ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਮੇਰੇ ਵੀਰ ਜਿਹੜੇ ਆ ਨਾ, ਉਹ ਅੱਜ ਵੀ ਸਿਆਪੇ ਪੈਣ ਪ੍ਰਧਾਨਗੀਆਂ ਦੇ ਕਾਰਨ, ਕਿਉਂਕਿ ਉੱਥੋਂ ਤਾਂ ਹੁਕਮਨਾਮਾ ਜਾਰੀ ਹੋ ਗਿਆ, ਲੇਕਿਨ ਉਹਨਾਂ ਨੂੰ ਜ਼ਮੀਨੀ ਲੈਵਲ ਤੇ ਜਾ ਕੇ ਪੂਰਾ ਕਰਨਾ ਜਿਹੜਾ ਵਾ, ਉਹ ਬੜਾ ਵੱਡਾ ਸਾਡੇ ਵਾਸਤੇ ਇੱਕ ਟਾਸਕ ਆ। ਅੱਜ ਵੀ ਸਾਰੇ ਪਿੰਡ ਪੰਜਾਬ ਦੇ ਇੱਕੋ ਜਿਹੇ ਨਹੀਂ ਆ। ਜਿੱਥੇ ਭਾਈਚਾਰਕ ਸਾਂਝ ਆ, ਚੜ੍ਹਦੀ ਕਲਾ ਵਾਲੀ ਭਾਈਚਾਰਕ ਸਾਂਝ ਵੀ ਹੈਗੀ ਆ, ਜਿੱਥੇ ਜਾਤੀਵਾਦ ਦਾ ਬੜ੍ਹਾਵਾ ਉੱਥੇ ਹੈਗਾ ਵੀ ਆ, ਜਿੱਥੇ ਮਤਭੇਦ ਆ ਉੱਥੇ ਹੈਗੇ ਵੀ ਆ। ਪਰ ਮੁੱਕਦੀ ਤੇ ਗੱਲ ਇਹ ਆ ਨਾ ਕਿ ਅੱਜ ਜੇ ਲੋਕ ਦੂਜੇ ਧਰਮ ਨੂੰ ਤਬਦੀਲ ਕਰਦੇ ਜਾ ਰਹੇ ਆ, ਤੇ ਉਹਦੇ ਨਾਲ ਕਿਤੇ ਨਾ ਕਿਤੇ ਹੋਣ ਵਾਲੀਆਂ ਵਧੀਕੀਆਂ ਹੈ। ਸਾਨੂੰ ਪਿਆਰ ਨਾਲ ਗਲ ਲਾਉਣਾ ਆਉਣਾ ਚਾਹੀਦਾ ਤੇ ਉਹਨੂੰ ਲਾਉਣਾ ਵੀ ਚਾਹੀਦਾ। ਜਿੱਦਣ ਤੁਸੀਂ ਇਸ ਕੰਮ ਦੇ ਵਿੱਚ ਕਾਮਯਾਬ ਹੋਗੇ, ਪੰਜਾਬ ਪੰਜਾਬੀਅਤ ਦਾ ਭਲਾ ਜਿਹੜਾ ਵਾ ਉਹ ਸੁਰਜੀਤ ਹੋਏਗਾ।
ਫਿਰ ਗਲ ਨਾਲ ਕਿਹਨੇ ਲਾਉਣਾ ਜੀ? ਬਾਹਰੋਂ ਆਣ ਕੇ ਲਾਉਣਾ? ਅਸੀਂ ਆਪਣੇ ਸਮਾਜ ਦੇ ਵਿੱਚ ਜਾਗਰੂਕਤਾ ਦੀ ਜ਼ਰੂਰਤ ਆ। ਬਾਹਰੋਂ ਆਣ ਕੇ ਦੂਜਾ ਸਮਾਜ ਥੋੜੀ ਤੁਹਾਨੂੰ ਗਲ ਨਾਲ ਲਾਏਗਾ ਜੀ।
ਜਿਨ੍ਹਾਂ ਨੇ ਗਲ ਨਾਲ ਲਾਉਣਾ, ਉਹ ਤੇ ਆਪ ਬਾਹਰ ਤੁਰੇ ਜਾਂਦੇ ਨੇ।
ਕਿਹਨਾਂ ਦੀ ਗੱਲ ਕਰ ਰਹੇ ਹੋ? ਸਪਸ਼ਟ ਕਰੋ।
ਮੈਂ ਪੰਜਾਬੀਆਂ ਦੀ ਗੱਲ ਕਰ ਰਿਹਾ, ਉਹਦੇ ਵਿੱਚ ਸਾਰੇ ਹੀ ਹੈ, ਕੋਈ ਇੱਕ ਸਮਾਜ ਨਹੀਂ ਆ, ਉਹਦੇ 'ਚ ਸਾਰੇ ਹੀ ਹੈ। ਪੰਜਾਬ ਅੱਜ ਦੇਖੋ ਨਾ ਹਾਲਾਤ ਕੀ ਬਣੇ ਨੇ। ਪੰਜਾਬ ਸਾਡੀ ਜਨਮ ਭੂਮੀ ਹੈ, ਇਹਨੇ ਸਾਨੂੰ ਨਾਮ ਦਿੱਤਾ, ਜਨਮ ਦਿੱਤਾ, ਸਭ ਕੁਝ ਦਿੱਤਾ ਪੰਜਾਬ ਨੇ। ਅਸੀਂ ਪੰਜਾਬੀ ਬੋਲਣ ਤੋਂ ਵੀ ਕੰਨੀ ਕਤਰਾ ਰਹੇ ਹਾਂ ਮੇਰੇ ਖਿਆਲ ਦੇ ਨਾਲ ਅੱਜ। ਅਸੀਂ ਆਪਣੀ ਮਾਂ ਨੂੰ ਵੇਚ ਕੇ ਤੇ ਬਾਹਰ ਫਲੈਟਾਂ ਦੇ ਖਰਚੇ ਪੇ ਕਰ ਰਹੇ ਆ, ਤੇ ਉੱਥੋਂ ਵੀ ਮੇਰੇ ਖਿਆਲ ਦੇ ਨਾਲ ਹੁਣ ਵੇਖੋ ਕੈਨੇਡਾ ਧਰਤੀ ਤੋਂ ਵੀ ਬਿਆਨ ਆ ਗਿਆ ਨਾ ਕਿ ਪੰਜਾਬੀ ਵਾਪਸ ਭੇਜਣੇ ਆ। ਸੋ ਇੱਥੋਂ ਵੀ ਗਏ, ਇੱਥੋਂ ਵੀ ਧਰਤੀ ਆਪਾਂ ਵੇਚਤੀ, ਨਾ ਉੱਧਰ ਦੇ ਨਾ ਉੱਧਰ ਦੇ, ਸਾਡਾ ਇਹ ਹਾਲ ਹੋ ਗਿਆ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਵੀਰੇ ਪੰਜਾਬੀਆਂ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਮਿਹਨਤ ਕਰਨਾ ਸਾਡਾ ਅਧਿਕਾਰ ਆ। ਘਰ ਦਾ ਜਿਹੜਾ ਵਾਤਾਵਰਨ ਉਹਨੂੰ ਬਦਲਣ ਦਾ ਸਾਡਾ ਅਧਿਕਾਰ ਆ, ਸਾਨੂੰ ਕਰਨਾ ਵੀ ਚਾਹੀਦਾ। ਲੇਕਿਨ ਮੇਰੇ ਵੀਰੋ, ਮਿਹਨਤ ਉੱਥੇ ਕਰੋ, ਵਾਪਸੀ ਇੱਥੇ ਆਣ ਕੇ ਰਹੋ। ਤੇ ਜਿਹੜਾ ਪੰਜਾਬ ਪੰਜਾਬੀ ਦੀ ਸਾਡੀ ਆਪਣੀ ਜਿਹੜੀ ਨਿੱਜੀ ਜਾਇਦਾਦ ਆ, ਇਹਨੂੰ ਮੇਰਾ ਵੇਚੋ ਨਾ, ਨਹੀਂ ਤੇ ਇਹ ਪ੍ਰਵਾਸੀਆਂ ਦਾ ਗੜ੍ਹ ਸਾਡਾ ਪੰਜਾਬ ਬਣਦਾ ਜਾ ਰਿਹਾ। ਜਿਸ ਏਰੀਆ 'ਚ ਆਪਾਂ ਬੈਠੇ ਆ, ਬਾਰਡਰ ਏਰੀਆ, ਇੱਥੇ ਦੱਸ ਦਿਓ ਤੁਸੀਂ ਮੈਨੂੰ ਕਿ ਜਿਹੜੇ ਸਾਡੇ ਸਮਾਜ ਦੇ SC leader ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ ਹੱਥ ਚੁੱਕ ਕੇ, ਉਹਨਾਂ ਨੇ ਬਾਹਰ ਜਾ ਕੇ ਇੱਥੋਂ ਵੋਟਾਂ ਲੈ ਕੇ ਕਿੰਨਾ ਕੁ ਜਾ ਕੇ ਮੁੱਦੇ ਚੁੱਕੇ ਨੇ ਤੇ ਕਿੰਨੀ ਕੁ ਇੰਡਸਟਰੀ ਇੱਥੇ ਲਿਆਂਦੀ ਹੈ। ਜੇਕਰ ਸਾਡੇ ਇਹਨਾਂ ਗਰੀਬ ਭੈਣ ਭਰਾਵਾਂ ਨੂੰ ਪਿੰਡਾਂ ਦੇ ਵਿੱਚ ਹੀ ਫੈਕਟਰੀਆਂ ਹੋਣ, ਪਿੰਡਾਂ ਦੇ ਵਿੱਚ ਰੁਜ਼ਗਾਰ ਮਿਲੇ, ਤੇ ਕਿਹਦਾ ਦਿਲ ਕਰਦਾ ਆਪਣੀ ਧੀ ਨੂੰ, ਆਪਣੇ ਬੱਚੇ ਨੂੰ ਛੱਡ ਕੇ ਬਾਹਰ ਜਾਣ ਦਾ?
ਫਿਰ ਆ ਗਈ ਨਾ ਦਵਿੰਦਰ ਸਿੰਘ ਜੀ ਉਹੀ ਗੱਲ, ਜਦੋਂ ਮੈਂ ਸਟਾਰਟਿੰਗ ਤੇ ਗੱਲ ਕੀਤੀ ਵੀ ਤੁਹਾਡੇ ਵਰਗੇ ਬੰਦੇ ਲੀਡਰ ਬਣ ਕੇ ਮਗਰੋਂ ਆਪਣਿਆਂ ਦੇ ਲੱਤ ਮਾਰ ਦਿੰਦੇ ਨੇ।
ਜਿੱਦਣ ਸਾਡੇ ਵਰਗੇ ਬਣਨਗੇ, ਗੱਲ ਉਦਣ ਕਰਿਓ, ਫਿਰ ਦੱਸਾਂਗੇ ਆਉਂਦਾ ਕਿ ਨਹੀਂ ਆਉਂਦਾ। ਫਿਲਹਾਲ ਤੇ ਸਾਡੇ ਵਰਗਿਆਂ ਦੀ ਗੱਲ ਆ ਨਾ, ਸਾਡੇ ਵਰਗੇ ਹੋ ਸਕਦੇ ਆ, ਸਾਡੇ ਜਿਹਾ ਨਹੀਂ ਹੋ ਸਕਦਾ।
ਪਰ ਪਹਿਲਾਂ ਵੀ SC ਸਮਾਜ ਨੇ ਬਹੁਤ ਸਾਰੇ ਲੀਡਰ ਦਿੱਤੇ ਨੇ, ਮੇਰੀ ਗੱਲ ਪੂਰੀ ਸੁਣ ਲਓ। ਪਹਿਲਾਂ ਵੀ SC ਸਮਾਜ ਨੇ ਲੀਡਰ ਦਿੱਤੇ ਨੇ, ਸਿਆਸਤ ਨੂੰ ਲੀਡਰ ਦਿੱਤੇ ਨੇ, ਬਾਅਦ ਵਿੱਚ ਕਿਸੇ ਨੇ ਜਾ ਕੇ ਗੱਲ ਨਹੀਂ ਚੁੱਕੀ ਉਹਨਾਂ ਦੀ।
ਭਾਈ ਸਾਹਿਬ ਜੀ, ਇਹ ਤੁਸੀਂ ਪੱਤਰਕਾਰ ਹੋ, ਤੁਹਾਡਾ ਜਿਹੜਾ ਫਰਜ਼ ਬਣਦਾ ਉਹਨਾਂ ਦੇ ਅੱਗੇ ਮਾਈਕ ਰੱਖੋ ਵੀ ਭਾਈ ਆਹ ਗੱਲ ਉੱਠ ਰਹੀ ਆ, ਜਨਤਾ ਦੇ ਸਵਾਲ ਆ। ਤੁਸੀਂ ਇੰਨੇ ਚਿਰ ਤੋਂ SC ਸਮਾਜ ਦੇ ਲੀਡਰ ਹੋ, ਤੁਸੀਂ SC ਸਮਾਜ ਦੇ ਇਲਾਵਾ ਸਿਰਫ ਸਰੋਪੇ ਗਲ 'ਚ ਪਵਾਏ ਆ, ਵੋਟਾਂ ਲੈਣ ਤੋਂ ਇਲਾਵਾ ਤੁਸੀਂ ਕੀਤਾ ਕੀ ਹੈ? ਪੁੱਛੋ ਨਾ ਉਹਨਾਂ ਨੂੰ ਜਾ ਕੇ। ਇਹ ਤੁਹਾਡਾ ਫਰਜ਼ ਬਣਦਾ ਨਿੱਜੀ। ਤੇ ਜਾਂ ਫਿਰ ਇਹ ਕੰਮ ਕਰੋ ਭਾਈ, ਕੁਰਸੀਆਂ ਖਾਲੀ ਕਰੋ, ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣ ਦਿਓ। ਦਾਤਾ ਕਿਰਪਾ ਕਰੇ, ਦੇਖਿਓ ਪੰਜਾਬ ਪੰਜਾਬੀ ਦਾ ਭਲਾ ਹੁੰਦਾ ਕਿੱਦਾਂ ਗਣਿੰਦਾ।
ਦਵਿੰਦਰ ਸਿੰਘ, ਬਹੁਤ ਵੱਡਾ ਸਵਾਲ ਕਰਨ ਲੱਗਾ ਤੁਹਾਡੇ ਨਾਲ ਮੈਂ। ਖਾਸ ਕਰਕੇ ਬਹੁਤ ਸਾਰੀ ਵਾਰੀ ਦੇਖਿਆ ਹੈ ਕਿ ਧਰਮ ਪਰਿਵਰਤਨ ਦੀ ਗੱਲ ਕੀਤੀ ਜਾਵੇ ਤਾਂ ਸਿੱਧਾ ਨਿਸ਼ਾਨਾ ਇਹ ਕਿਹਾ ਜਾਂਦਾ ਹੈ ਕਿ ਜਿਹੜੇ SC ਪਰਿਵਾਰ ਨੇ ਉਹ ਜ਼ਿਆਦਾ ਧਰਮ ਪਰਿਵਰਤਨ ਕਰਦੇ ਨੇ। ਵਾਕਈ SC ਪਰਿਵਾਰ ਜਿਹੜੇ ਨੇ ਉਹ ਧਰਮ ਪਰਿਵਰਤਨ ਕਰ ਰਹੇ ਨੇ, ਖਾਸ ਕਰਕੇ ਸਿੱਖੀ ਤੋਂ ਦੂਰ ਜਾ ਰਹੇ ਨੇ? ਕਿਵੇਂ ਵੇਖਦੇ ਹੋ ਤੁਸੀਂ, ਵਾਕਈ ਇਹ ਗੱਲ ਪੱਕੀ ਹੈ?
ਜਵਾਬ ਥੋੜਾ ਕੌੜਾ ਹੋ ਸਕਦਾ, ਸੁਣਨ ਦਾ ਮਾਦਾ ਰੱਖਿਓ। ਪੰਜਾਬ ਦੇ ਵਿੱਚ ਜਿੰਨਾ ਡੇਰਾਵਾਦ ਹੈ ਨਾ, ਸਾਰਾ ਮੇਰੇ ਖਿਆਲ ਦੇ ਨਾਲ SC ਸਮਾਜ ਦੇ ਨਹੀਂ ਆ, ਉਹ ਕੁਝ ਹੋਰ ਭਾਈਚਾਰੇ ਦੇ ਨੇ। ਟੈਗ SC ਸਮਾਜ ਦੇ ਉੱਪਰ ਲੱਗਦਾ ਤੇ ਜਿਹੜੇ ਧਰਮ ਪਰਿਵਰਤਨ ਕਰਨ ਵਾਲੇ ਵੱਡੇ ਵੱਡੇ ਉਹ ਕੌਣ ਨੇ? ਕਦੇ ਕਿਸੇ ਨੇ ਸੋਚਿਆ? ਉਧਰ ਵੀ ਜਾਓ ਨਾ, ਇਹ ਜਿਹੜੀਆਂ ਜ਼ਮੀਨਾਂ ਹੈ ਰੋਡਾਂ ਦੇ ਉੱਪਰ ਉਹਨਾਂ ਨੂੰ ਠੇਕੇ ਤੇ ਦੇ ਰਿਹਾ, ਕਿਰਾਏ ਤੇ ਦੇ ਰਿਹਾ, ਇਹ ਕੌਣ ਦਿੰਦਾ ਪਿਆ ਜ਼ਮੀਨਾਂ ਭਾਈ? ਕੱਲਾ SC ਸਮਾਜ ਜ਼ਿੰਮੇਵਾਰ ਨਹੀਂ। SC ਸਮਾਜ ਦੇ ਉੱਪਰ ਟੈਗ ਲੱਗ ਰਿਹਾ, ਬਦਨਾਮ SC ਸਮਾਜ ਹੋ ਰਿਹਾ। ਕਾਰਨ ਇਹ ਕਿ ਜਿਹੜੀਆਂ ਧਾਰਮਿਕ ਅਦਾਰਿਆਂ ਨੇ, ਸਿੱਖੀ ਅਦਾਰਿਆਂ ਨੇ ਉਹਨਾਂ ਦੀ ਬਾਂਹ ਫੜਨੀ ਸੀ, ਜਥੇਦਾਰਾਂ ਨੇ ਘਰ ਘਰ ਜਾ ਕੇ ਕਦੇ ਉਹਨਾਂ ਨੂੰ ਪੁੱਛਿਆ ਹੀ ਨਹੀਂ, ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਹੀ ਨਹੀਂ, ਕਦੇ ਨੇੜੇ ਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਤੇ ਉਹਨਾਂ ਨੂੰ ਭੈਣ ਭਰਾਵਾਂ ਨੂੰ ਜਿੱਥੇ ਉਹਨਾਂ ਨੂੰ ਮਾਣ ਸਤਿਕਾਰ ਉਹਨਾਂ ਦਾ ਮਿਲਦਾ ਉੱਥੇ ਜਾਣਗੇ ਨਾ। ਉਹਦੇ ਨਾਲ ਦੇ ਨਾਲ ਇਹ ਧਾਰਮਿਕ ਪੱਖ ਵੀ ਮੈਂ ਤੁਹਾਡਾ ਰੱਖਦੇ ਆ ਕਿ ਅਸੀਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਆ। ਮੈਨੂੰ ਹੋਰ ਤੇ ਪਤਾ ਨਹੀਂ ਵੀ SC ਸਮਾਜ ਕਿਹੜਾ ਉਧਰ ਗਿਆ ਕਿ ਜਿਹੜਾ ਨਹੀਂ ਜਾਂਦਾ, ਲੇਕਿਨ ਮੈਂ ਮਜ਼੍ਹਬੀ ਸਿੱਖ ਖਾਸ ਕਰਕੇ ਰੰਗਰੇਟੇ ਭਾਈਚਾਰੇ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਗੁਰੂ ਨੇ ਆਪਣੇ ਚਰਨੀਂ ਨਹੀਂ ਲਾਇਆ, ਸਾਨੂੰ ਗੁਰੂ ਨੇ ਆਪਣੀ ਛਾਤੀ ਨਾਲ ਲਾਇਆ ਤੇ ਅਸੀਂ ਆਪਣੇ ਉਸ ਛਾਤੀ ਦੇ ਲੱਗੇ ਹੋਣ ਦਾ ਮਾਣ ਰੱਖਣਾ। ਜਿਹੜਾ ਜਾਂਦਾ ਉਹ ਮੁਬਾਰਕ ਜਾਵੇ, ਕੋਈ ਗੱਲ ਨਹੀਂ। ਸਾਡੇ ਭੈਣ ਭਰਾ ਵਾ, ਪਿਆਰ ਮੁਹੱਬਤ ਨਾਲ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ।
ਇੱਥੋਂ, ਉਹਨਾਂ ਨੂੰ ਵਾਪਸ ਜ਼ਰੂਰ ਲੈ ਕੇ ਆਵਾਂਗੇ। ਅੱਜ ਵੀ ਮੰਗ ਪੱਤਰ ਦੇ ਕੇ ਆਏ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ 20% ਗੋਲਕ ਦਾ ਹਿੱਸਾ ਵਾ ਨਾ, ਇਹ ਗਰੀਬ ਭੈਣ ਭਰਾਵਾਂ ਦੇ ਉੱਪਰ ਲਾਇਆ ਜਾਵੇ, ਉਹਨਾਂ ਦੀਆਂ ਲੋੜਾਂ ਤੇ ਲਾਇਆ ਜਾਵੇ, ਉਹਨਾਂ ਦੀ ਪੜ੍ਹਾਈ ਤੇ ਲਾਇਆ ਜਾਵੇ, ਉਹਨਾਂ ਦੇ ਰੁਜ਼ਗਾਰ ਤੇ ਲਾਇਆ ਜਾਵੇ, ਉਹਨਾਂ ਦੀ ਸਿੱਖਿਆ ਤੇ ਲਾਇਆ ਜਾਵੇ, ਤਾਂ ਜੋ ਇਹ ਸਮਾਜ ਉੱਚਾ ਉੱਠ ਸਕੇ। ਇਸ ਕਰਕੇ ਜਿਨ੍ਹਾਂ ਕੋਲ ਜ਼ਮੀਨਾਂ ਭਾਈ, ਉਹ ਤਾਂ ਬਾਹਰ ਵੇਚ ਕੇ ਚੱਲ ਗਏ। ਜਿਨ੍ਹਾਂ ਕੋਲ 4 ਮਰਲੇ ਜ਼ਮੀਨ ਆ ਸਿਰਫ, ਉਹਦੇ 'ਚ ਹੀ ਮਤਲਬ ਖਾਣਾ ਤੁਸੀਂ, ਉਹਦੇ 'ਚ ਹੀ ਰਹਿਣਾ ਵਾ ਤੁਸੀਂ। ਤੇ ਜਦੋਂ ਪਰਿਵਾਰ ਵੱਡਾ ਹੋ ਗਿਆ ਤੇ ਇੱਕ ਇੱਕ ਕਮਰੇ ਵਿੱਚ ਵੀ ਚਾਰ ਚਾਰ ਜਣੇ ਲੋਕ ਪੈਂਦੇ ਆ। ਕਦੇ ਇਹਨਾਂ ਲੋਕਾਂ ਨੇ ਪੁੱਛਿਆ ਜਦ ਜਾ ਕੇ? ਇਸ ਕਰਕੇ SC ਸਮਾਜ ਨੂੰ ਬਦਨਾਮ ਕੀਤਾ ਜਾਂਦਾ ਹੈ ਔਰ ਗੁੰਮਰਾਹ ਕੀਤਾ ਜਾਂਦਾ ਇਹਨਾਂ ਨੂੰ।
ਮੈਂ ਦਵਿੰਦਰ ਸਿੰਘ ਜੀ ਗੁਰਦੁਆਰਿਆਂ ਸਾਹਿਬ ਦੀ ਗੱਲ ਕੀਤੀ ਸੀ, ਪਿੰਡਾਂ ਦੇ ਵਿੱਚ ਨੇ, ਖਾਸ ਕਰਕੇ ਇਮਾਰਤਾਂ ਦੇ ਵਿੱਚ ਵੀ ਫਰਕ ਪੈ ਗਿਆ ਕਾਫੀ ਜ਼ਿਆਦਾ। ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ ਮੈਂ ਦੇਖਿਆ ਕਈ ਪਿੰਡਾਂ ਦੇ ਵਿੱਚ, ਉਹਦੀ ਇਮਾਰਤ 'ਚ ਬੜਾ ਫਰਕ ਹੋਊਗਾ। ਲੱਗਦਾ ਹੈ ਇਸ ਚੀਜ਼ ਨੂੰ ਲੈ ਕੇ ਵੀ ਤੁਹਾਡੇ ਵੱਲੋਂ, ਜਿਵੇਂ ਤੁਸੀਂ ਸਮਾਜ ਦੀ ਗੱਲ ਕਰਦੇ ਹੋ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਸੰਸਥਾਵਾਂ ਨਾਲ ਗੱਲਬਾਤ ਕਰਦੇ ਹੋ, ਇਹ ਵੀ ਇੱਕ ਮੁੱਦਾ ਪੰਜਾਬ ਦਾ ਬਹੁਤ ਵੱਡਾ।
ਦੇਖੋ, ਮੁੱਦਾ ਤੇ ਪੰਥ ਦਾ, ਮੈਂ ਪੰਜਾਬ ਤੇ ਚਲੋ ਇੱਕ ਖੇਤਰ ਹੋ ਗਿਆ ਨਾ, ਇਹ ਪੰਥ ਫਿਰ ਪੂਰਾ ਸੰਸਾਰ ਦਾ ਹੋ ਜਾਂਦਾ। ਆਪਾਂ ਦੂਰ ਨਹੀਂ ਜਾਣਾ, ਜਿਹੜੇ ਗੱਲ ਕਰਦੇ ਆ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਤਾਬਦੀ ਮਨਾ ਕੇ ਹਟੇ ਆ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਬੜੀ ਚੜ੍ਹਦੀ ਕਲਾ ਵਾਲੇ, ਉਹ ਇੱਕ ਆਗੂ SC ਸਮਾਜ ਦੇ ਨਿਹੰਗ ਸਿੰਘ ਜਥੇਬੰਦੀਆਂ ਵਿੱਚੋਂ, ਔਰ ਉਹ ਅੱਗੇ ਨੌਜਵਾਨੀ ਨੂੰ ਲੈ ਕੇ ਜਾ ਰਹੇ ਆ। ਜਦੋਂ ਦੇ ਉਹ ਅੱਗੇ ਆਏ ਆ, ਸਮਾਜ ਜਿਹੜਾ ਵਾ ਇੱਕ ਵੱਖਰੀਆਂ ਬੁਲੰਦੀਆਂ ਨੂੰ ਛੂਹ ਰਿਹਾ ਦਿਨ ਬ ਦਿਨ। ਅਸੀਂ ਵੀ ਉਹਨਾਂ ਦੀਆਂ, ਜਦੋਂ ਤੱਕ ਮੈਂ ਉਹਨਾਂ ਨੂੰ ਨਹੀਂ ਸੀ ਮਿਲਿਆ, ਤਦ ਤੱਕ ਮੈਂ ਕਦੇ ਆਪਣੇ ਸਮਾਜ ਦੀ ਗੱਲ ਨਹੀਂ ਸੀ ਕੀਤੀ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਨਾ। ਜਦੋਂ ਹੁਣ ਮੈਨੂੰ ਪਤਾ ਲੱਗਿਆ ਤੇ ਮੈਂ ਅੱਜ ਲਗਾਤਾਰ ਮੈਨੂੰ ਚਾਰ ਸ਼ਤਾਬਦੀਆਂ ਹੋ ਗਿਆ ਉੱਥੇ ਹਾਜ਼ਰੀ ਭਰਦਿਆਂ ਨੂੰ, ਤੇ ਮੈਂ ਉੱਥੇ ਕੀ ਦੇਖਦਾ ਵਾਂ ਕਿ ਜਦੋਂ ਤੇ ਲਾਉਣੇ ਹੁੰਦੇ ਆ ਧਰਨੇ, ਉਦੋਂ SC ਸਮਾਜ, ਸਾਡਾ SC ਸਮਾਜ, ਠੀਕ ਹੈ, ਜਦੋਂ ਕਿਤੇ ਕਰਨਾ ਹੁੰਦਾ ਕੋਈ ਪ੍ਰੋਟੈਸਟ, ਉਦੋਂ ਸਾਡਾ SC ਸਮਾਜ। ਉੱਥੇ ਜਿੱਦਣ ਅਨੰਦਪੁਰ ਸਾਹਿਬ ਨਾ ਤੇ ਮੈਂ ਕੋਈ SC ਸਮਾਜ ਦਾ ਲੀਡਰ ਉੱਥੇ ਪਹੁੰਚਿਆ, ਦੇਖਿਆ ਉੱਥੇ, ਕਿਉਂਕਿ ਮੇਰੇ ਖਿਆਲ ਦੇ ਨਾਲ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਕਿ ਉਹ SC ਸਮਾਜ ਦੇ ਲੀਡਰ ਹੋ ਸਕਦੇ ਆ, ਪਰ ਨਾਲ ਦੇ ਨਾਲ ਹੱਥ ਠੋਕੇ ਵੀ ਆ, ਉਹ ਸੱਚੇ ਸਿੱਖ ਨਹੀਂ ਹੋ ਸਕਦੇ ਉਹ ਫਿਰ ਉਹ। ਦੂਜੀ ਚੀਜ਼ ਇਹ ਆ, ਨਾ ਤੇ ਕਿਸੇ ਭਾਈ ਹੋਰ ਧਰਮ ਦੇ ਲੋਕਾਂ ਨੇ ਬਾਬਾ ਜੀਵਨ ਸਿੰਘ ਦਾ ਐਡੇ ਵੱਡੇ ਲੈਵਲ ਤੇ ਜਿਹੜਾ ਵਾ ਗੁਰਪੁਰਬ ਮਨਾਉਂਦੇ ਆ। ਸ਼੍ਰੋਮਣੀ ਕਮੇਟੀ ਨੇ ਆਪਣਾ ਜਿਹੜਾ ਵਾ ਜਿੰਨਾ ਕੁ ਉਪਰਾਲਾ ਕਰਨਾ ਸੀ ਕਰਿਆ, ਲੇਕਿਨ ਉਹ ਚੀਜ਼ਾਂ ਉੱਥੇ ਨਹੀਂ ਨਜ਼ਰ ਆਈਆਂ ਜਿੱਦਾਂ ਹੋਰਨਾਂ ਗੁਰਪੁਰਬਾਂ ਤੇ ਨਜ਼ਰ ਆਉਂਦੀਆਂ। ਇਹਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕਦੀ ਹੈ ਵੀ ਕਿਉਂ ਨਹੀਂ। ਠੀਕ ਹੈ, ਰਹਿਣ ਵਾਸਤੇ ਸੰਗਤ ਦਾ ਉਹਨਾਂ ਨੇ ਪ੍ਰਬੰਧ ਕੀਤਾ ਹੈ। ਠੀਕ ਹੈ, ਉੱਥੇ ਮੈਨੂੰ ਰਾਜਸਥਾਨ ਤੋਂ ਸੰਗਤ ਮਿਲੀ। ਉਹ ਰਾਜਸਥਾਨ ਤੋਂ ਸੰਗਤ ਨੇ ਮੈਨੂੰ ਕਿਹਾ, ਉੱਥੇ ਧਾਮੀ ਸਾਹਿਬ ਜਿਹੜੇ ਸੀ ਉਹ ਉਸ ਵੇਲੇ ਸਪੀਚ ਕਰ ਰਹੇ ਸੀ ਸਟੇਜ ਦੇ ਉੱਪਰ, ਮੇਰੇ ਕੋਲ ਆਣ ਕੇ ਰਾਜਸਥਾਨ ਦੀ ਸੰਗਤ ਨੇ ਕਿਹਾ ਕਿ ਬਾਬਾ ਜੀ, ਉਹਨਾਂ ਨੂੰ ਕਹੋ ਵੀ ਜਿਹੜਾ ਲੰਗਰ ਦਾ ਪ੍ਰਬੰਧ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਕਰਿਆ ਕਰੋ, ਲੰਗਰ ਇਸ ਤਰੀਕੇ ਦਾ ਹੈ ਨਹੀਂ ਉੱਥੇ। ਮੈਂ ਕਿਹਾ ਵੀ ਕੋਈ ਗੱਲ ਨਹੀਂ ਜੀ, ਤੁਹਾਡੀ ਬੇਨਤੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਧਾਮੀ ਸਾਹਿਬ ਤੱਕ ਮੈਂ ਜ਼ਰੂਰ ਪਹੁੰਚਾਵਾਂਗਾ।
ਤੁਸੀਂ ਅਨੰਦਪੁਰ ਸਾਹਿਬ ਦੀ ਗੱਲ ਕਰਦੇ ਹੋ?
ਜੀ, ਮੈਂ ਅਨੰਦਪੁਰ ਸਾਹਿਬ ਦੀ ਗੱਲ ਕਰਦਾ, ਕਿਉਂਕਿ ਉੱਥੇ ਜਿੱਦਾਂ ਨਾ ਲੋਕਾਂ ਦੇ ਮਨਾਂ 'ਚ ਹੁੰਦਾ ਵਾ ਕਿ ਯਾਰ ਕਿ ਜਦੋਂ ਮੰਨ ਲਓ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਹੁੰਦਾ ਵਾ ਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਹੁੰਦਾ ਵਾ ਗੁਰਪੁਰਬ, ਤੇ ਉਦੋਂ ਰਾਹਾਂ ਦੇ ਵਿੱਚ ਮੈਂ ਕਹਿੰਦਾ ਵਾ ਵੀ ਮਿੰਟ ਮਿੰਟ ਤੇ ਲੰਗਰ ਲੱਗੇ ਹੁੰਦੇ ਆ।
ਉਹ ਆਨੰਦ ਇੱਥੋਂ ਸ਼ੁਰੂ ਹੋ ਜਾਓ ਤਾਂ ਉੱਥੋਂ ਤੱਕ ਕਿੰਨੀ ਜਨਤਾ ਵਾ, ਹਰੇਕ ਪਿੰਡ ਦੇ ਵਿੱਚ ਸਿੱਖ ਬੈਠੇ ਨੇ, ਹਨਾ? ਤੇ ਜਿਸ ਤਰੀਕੇ ਦੇ ਨਾਲ ਆਓ ਭਗਤ ਹੋਣੀ ਚਾਹੀਦੀ ਹੈ ਇਸ ਸਮਾਜ ਦੇ ਲੀਡਰਾਂ ਦੀ ਜਾਂ ਇਸ ਸਮਾਜ ਦੀ ਦੇਣ ਹੈ ਜੋ ਬਾਬਾ ਜੀ ਦੀ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਉਹੋ ਜਿਹੇ ਪ੍ਰਬੰਧ, ਪੁਖਤਾ ਪ੍ਰਬੰਧ ਜਿਹੜੇ ਨਹੀਂ ਹੋਏ। ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਇੱਥੇ ਜਲੇਬੀਆਂ ਦੇ ਲੰਗਰ ਵੀ ਲੱਗਣਗੇ। ਅਸੀਂ ਪਰਸਨਲੀ ਧਾਮੀ ਸਾਹਿਬ ਨੂੰ ਅਗਲੀ ਵਾਰੀ ਬੇਨਤੀ ਕਰਾਂਗੇ ਜਾਂ ਜਿਹੜੇ ਵੀ ਪ੍ਰਧਾਨ ਹੋਣਗੇ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਚਲੋ ਤੁਸੀਂ ਕੋਈ ਗੱਲ ਨਹੀਂ, ਇਸ ਵਾਰੀ ਜੇ ਕੋਈ ਪ੍ਰਬੰਧ ਦੇ ਵਿੱਚ ਕਿਸੇ ਕਿਸਮ ਦੀ ਕਮੀ ਹੈ ਤਾਂ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ ਭਾਈ। ਆਉਣ ਵਾਲੇ ਸਮੇਂ 'ਚ ਅਸੀਂ SGPC ਨੂੰ ਵੀ ਕਵਾਂਗੇ ਤੇ ਅਸੀਂ ਵੀ ਉਪਰਾਲੇ ਜਿਹੜੇ ਵਾਜਬ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਤੋਂ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਮੇਜਰ ਸਿੰਘ ਸੋਢੀ ਹੁਣਾਂ ਦੀ ਮੈਂ ਗੱਲ ਕਰਾਂ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਉਹ ਨੇ। ਬੜੇ ਤਰੀਕੇ ਨਾਲ, ਬੜੇ ਦਲੀਲ ਤੇ ਠੰਡੇ ਮੱਥੇ ਨਾਲ ਗੱਲ ਕਰਨ ਵਾਲੇ ਨੇ। ਜਿਸ ਮਸਲੇ ਨੂੰ ਵੀ ਉਹ ਹੱਥ ਪਾਉਂਦੇ ਆ ਨਾ, ਉਹ ਕੰਮ ਹੋ ਜਾਂਦੇ ਆ ਆਟੋਮੈਟਿਕਲੀ, ਠੀਕ ਹੈ। ਉਹਨਾਂ ਦੀ ਨਿਰਦੇਸ਼ਾਂ ਹੇਠ ਨੌਜਵਾਨੀ, ਖਾਸ ਕਰਕੇ ਮਜ਼੍ਹਬੀ ਸਿੱਖ ਸਮਾਜ ਬਹੁਤ ਜ਼ਿਆਦਾ ਜਾਗਰੂਕ ਹੋਇਆ। ਵਿਦੇਸ਼ਾਂ ਚੋਂ, ਦੇਸ਼ਾਂ ਦੇ ਵਿੱਚੋਂ ਇਸ ਵਾਰੀ ਕਾਫਲਾ ਦੇਖਣ ਦਾ ਲਾਇਕ ਸੀ। ਚੜ੍ਹਦੀ ਕਲਾ ਹਰੇਕ ਸਾਲ ਜਿਹੜਾ ਨਾ ਉਹ ਚੀਜ਼ ਵੱਧਦੀ ਆ ਰਹੀ ਹੈ। ਬਾਬਾ ਮੇਜਰ ਸਿੰਘ ਸੋਢੀ ਇਸ ਵੇਲੇ ਉਹਨਾਂ ਦੀ ਜਿਹੜੀ ਕੌਮ ਚੜ੍ਹਦੀ ਕਲਾ ਨਾ ਉਹਨਾਂ ਦੀ ਜਿਹੜੀ, ਉਹ ਕੁਝ ਜਥੇਬੰਦੀਆਂ ਵੱਲੋਂ ਜਾਂ ਘੜਾਮ ਚੌਧਰੀਆਂ ਨੂੰ ਜਿਹੜੀ ਉਹ ਪਚ ਨਹੀਂ ਰਹੀ, ਇਹ ਕੌੜਾ ਸੱਚ ਆ। ਤੇ ਪਰ ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ। ਜਿਹਨੂੰ ਪਰਮਾਤਮਾ ਵਧਾਉਣ ਤੇ ਆ ਗਿਆ, ਉਹਦੀ ਤੁਸੀਂ ਕਿੱਦਾਂ ਉਪਮਾ ਘਟਾ ਸਕਦੇ ਹੋ? ਦੂਜੀ ਚੀਜ਼ ਇਹ ਆ ਕਿ SC ਸਮਾਜ ਬਹੁਤ ਜ਼ਿਆਦਾ ਅੱਗੇ ਨਾਲੋਂ ਉਹਦਾ ਫਰਕ ਪੈ ਗਿਆ, ਹੁਣ ਗੁੰਮਰਾਹ ਨਹੀਂ ਹੋਏਗਾ। ਤੁਸੀਂ ਉੱਧਰ ਵੀ ਮੈਨੂੰ ਸਵਾਲ ਕੀਤਾ ਸੀ ਤੇ ਮੈਂ ਤੁਹਾਨੂੰ ਜਵਾਬ ਦਿੱਤਾ ਸੀ ਕਿ SC ਸਮਾਜ ਨੂੰ ਸਰਕਾਰਾਂ ਜਿਹੜੀਆਂ ਵਾ ਉਹ ਆਪਣੀ ਮੁੱਠੀ 'ਚ ਲੈ ਲੈਣ ਤੇ ਜ਼ਿਆਦਾ ਚੰਗੀ ਗੱਲ ਆ, ਨਹੀਂ ਤੇ ਫਿਰ SC ਸਮਾਜ ਨੇ ਇਹ ਨਾ ਹੋਵੇ ਕਿਤੇ ਸਰਕਾਰ ਹੀ ਆਪਣੀ ਮੁੱਠੀ 'ਚ ਲੈ ਲੇ, ਹਨਾ? ਇਹ ਮੈਂ ਗੱਲ ਉਧਰ ਵੀ ਮੈਂ ਕਹੀ ਸੀ।
ਨਹੀਂ ਦਵਿੰਦਰ ਸਿੰਘ ਜੀ, ਇੱਕ ਮੈਂ ਤੁਹਾਨੂੰ ਸਵਾਲ ਕਰਨਾ ਹੈ ਕਿ ਤੁਸੀਂ ਇਹ ਸਵਾਲ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ, ਖਾਸ ਕਰਕੇ ਪੰਜਾਬ ਦੇ ਵਿੱਚ ਅੱਗੇ ਵੀ ਜ਼ਿਕਰ ਕਰ ਰਹੇ ਸੀ ਕਿ ਜਿਹੜਾ ਸਾਡਾ ਜ਼ਿਮੀਂਦਾਰ ਭਾਈਚਾਰਾ ਖਾਸ ਕਰਕੇ ਪਿੰਡਾਂ ਦੇ ਵਿੱਚੋਂ ਲਗਭਗ ਵਿਦੇਸ਼ਾਂ 'ਚ ਜਾਣ ਲੱਗ ਪਿਆ। ਕੀ ਲੱਗਦਾ ਹੈ ਆਉਣ ਵਾਲੇ ਸਮੇਂ 'ਚ ਪੋਲਿਟਿਕਸ SC ਸਮਾਜ ਦੇ ਹੱਥ 'ਚ ਆ ਸਕਦੀ ਹੈ? ਕੋਈ ਇਦਾਂ ਦੀ ਤੁਹਾਨੂੰ ਲੱਗ ਰਹੀ ਹੈ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਜੀ?
ਹੱਥ ਕੰਡੇ ਅਪਣਾਏ ਜਾ ਰਹੇ ਆ ਕਿ SC ਸਮਾਜ ਨੂੰ ਦੂਰ ਰੱਖਿਆ ਜਾਵੇ।
ਉਹ ਕਿੱਦਾਂ?
ਬਹੁਤ ਕਾਰਨਾਂ ਕਰਕੇ ਆ। ਮੈਂ ਹੁਣ ਉਹ ਗੱਲਾਂ ਨਹੀਂ ਸਪਸ਼ਟ ਕਰ ਸਕਦਾ। ਇਹ ਵੇਲੇ ਪੰਜ ਅਹੁਦੇ ਆ, ਵੱਡੇ ਅਹੁਦੇ, ਕੌੜਾ ਸੱਚ ਆ ਇਹ, ਮੈਂ ਹੁਣ ਬਿਆਨ ਕਰ ਦਵਾਂ ਤੁਹਾਨੂੰ ਮੈਂ। ਇਸ ਵੇਲੇ ਪੰਜਾਬ ਦੇ ਵਿੱਚ ਪੰਜ ਅਹੁਦੇ ਵੱਡੇ ਆ। ਹਮੇਸ਼ਾ ਗੱਲ ਚੱਲਦੀ, ਲਾ ਦਿੱਤਾ ਜਾਂਦਾ ਜਿਹੜਾ ਡਿਪਟੀ CM ਆ ਉਹ ਦਲਿਤ ਹੋਏਗਾ। ਮੈਂ ਤੇ ਇਹ ਵੀ ਕਹਿੰਦਾ ਵੀ ਦਲਿਤ ਹੋਰ ਕੌਣ ਦਾ ਹੈਗਾ? ਅਸੀਂ ਦਲਿਤ ਨਹੀਂ ਆ ਯਾਰ, ਅਸੀਂ ਤੇ ਗੁਰੂ ਦੇ ਸਿੱਖ ਹਾਂ। ਸਾਨੂੰ ਮਾਣ ਨਾਲ ਗੁਰੂ ਨੇ ਆਪਣੀ ਛਾਤੀ ਨਾਲ ਲਾਇਆ, ਮਾਣ ਨਾਲ ਕਿਹਾ ਕਰੋ ਅਸੀਂ ਗੁਰੂ ਦੇ ਸਿੱਖ ਹਾਂ ਯਾਰ, ਹੈਨਾ? ਦਲਿਤ ਦੁਲਿਤ ਸ਼ਬਦ ਮੈਨੂੰ ਬਹੁਤ ਨਫ਼ਰਤ ਇਸ ਕੰਮ ਤੋਂ। ਸਭ ਤੋਂ ਵੱਡਾ CM Punjab ਕੌਣ ਬੈਠਾ ਇਸ ਵੇਲੇ ਉੱਤੇ?
ਅਕਾਲ ਤਖਤ ਦੇ ਜਥੇਦਾਰ ਸਾਹਿਬ ਕੌਣ ਬੈਠੇ ਨੇ? ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਕੌਣ ਬੈਠੇ ਨੇ? ਫਿਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਕੁਰਸੀ ਕੌਣ ਬੈਠੇ ਨੇ? ਉਸ ਤੋਂ ਬਾਅਦ ਜਿਹੜਾ ਵਾ ਆਪਣਾ ਆ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਕੁਰਸੀ ਤੇ ਕੌਣ ਬੈਠੇ ਆ? ਜੇ ਦੱਸ ਦਿਓ ਵੀ ਇੱਕ ਵਿੱਚੋਂ ਵੀ ਇਹਦੇ ਵਿੱਚੋਂ ਕੋਈ ਮਜ਼੍ਹਬੀ ਸਿੱਖ ਸਮਾਜ ਨੂੰ ਕਦੇ ਅਹੁਦਾ ਮਿਲਿਆ? ਨਹੀਂ ਦਿੱਤਾ। ਇਸ ਕਰਕੇ ਨਾ ਮੇਰੇ ਵੀਰ, SC ਸਮਾਜ ਨੂੰ ਜਿੱਦਣ ਕਿਤੇ ਜਾਗ ਗਿਆ ਨਾ, ਤੇ ਮੇਰੇ ਖਿਆਲ ਦੇ ਨਾਲ ਸਦੀਆਂ ਤੱਕ ਰਾਜ ਰਹਿਣਾ ਇਹਨਾਂ ਦਾ, ਕਿਉਂਕਿ ਇਹ ਇੱਥੋਂ ਦੇ ਮੂਲ ਨਿਵਾਸੀ ਹੈ, ਇੱਥੋਂ ਦੇ ਪਿਛੋਕੜ ਆ। ਲੋੜਾਂ ਕਰਕੇ ਕੋਈ ਬੰਦਾ ਵੀ ਬਾਹਰ ਜਾ ਸਕਦਾ ਵਾ। ਮੈਂ ਇਹ ਨਹੀਂ ਕਹਿੰਦਾ ਕਿ ਮਜ਼੍ਹਬੀ ਸਿੱਖ ਸਮਾਜ ਪਤਾ ਨਹੀਂ ਕਿੰਨਾ ਬਾਹਰ ਗਿਆ, SC ਸਮਾਜ ਪਤਾ ਨਹੀਂ ਕਿੰਨਾ ਬਾਹਰ ਗਿਆ, ਲੇਕਿਨ ਜੇ ਉਹ ਬਾਹਰ ਗਏ ਨੇ, ਉਹਨਾਂ ਦੇ ਪੈਸੇ ਪੱਖੋਂ ਹੱਥ ਥੋੜ੍ਹਾ ਸੌਖਾ ਹੋਇਆ ਵਾ, ਤਾਂ ਜਾ ਕੇ ਅੱਜ ਅਸੀਂ ਆਪਣੇ ਭੈਣ ਭਰਾਵਾਂ ਨੂੰ ਬੋਲਣ ਜੋਗੇ ਕੀਤਾ ਜਾਂ ਉਹ ਬੋਲ ਪਾ ਰਹੇ ਨੇ। ਸੋਸ਼ਲ ਮੀਡੀਆ ਨੇ ਬਹੁਤ ਅਹਿਮ ਯੋਗਦਾਨ ਨਿਭਾਇਆ ਹੈ। ਜੇਕਰ ਸੋਸ਼ਲ ਮੀਡੀਆ ਦਾ ਯੁੱਗ ਅੱਜ ਕੱਲ੍ਹ।
ਪਰ ਜੇ ਗੱਲ ਤੁਹਾਡੀ ਵੀ ਕਰੀਏ, ਤੁਸੀਂ ਵੀ ਗੁਰੂ ਵਾਲੇ ਹੋ, ਅੰਮ੍ਰਿਤ ਛਕਿਆ ਹੋਇਆ, ਸਿਰ ਤੇ ਦਸਤਾਰ ਸਜਾਉਂਦੇ ਹੋ, ਫਿਰ ਜਾਤਾਂ ਪਾਤਾਂ ਦੀ ਗੱਲ ਕਰਨੀ ਤੁਹਾਡੇ ਵਾਸਤੇ ਲੱਗਦਾ ਨਹੀਂ ਆ ਸਵਾਲ ਖੜ੍ਹੇ ਕਰਦੇ ਆ? ਫਿਰ ਖਾਸ ਕਰਕੇ ਜੇ ਦੂਜੀ ਗੱਲ ਕਰ ਲਈਏ ਵੀ ਗੁਰੂ ਨੇ ਇੱਕੇ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ।
ਜੀ।
ਉਹਦੇ ਵਿੱਚ ਜਨਰਲ ਕੈਟਾਗਰੀ ਆ ਜਾਂਦੀ ਹੈ, ਉਹਦੇ ਵਿੱਚ SC category ਆ ਜਾਂਦੀ ਹੈ।
ਵੇਖੋ, ਗੁਰੂ ਨੇ ਜਦੋਂ ਤਾਂ ਹੁਣ ਤੁਸੀਂ ਮੇਰੇ ਤੇ ਗੱਲ ਕੀਤੀ, ਇਹ ਸਵਾਲ ਕਦੇ ਉਹਨਾਂ ਨੂੰ ਵੀ ਕਰੋ ਨਾ ਜਿਹੜੇ ਮੇਰੇ
ਜਦੋਂ ਕਦੇ ਇੰਟਰਵਿਊ ਕਰਾਂਗੇ ਉਹਨਾਂ ਨਾਲ ਕਰਾਂਗੇ, ਅੱਜ ਤੁਹਾਡੇ ਤੇ ਸਵਾਲ ਹੈ ਜੀ।
ਮੈਂ ਉਹੀ ਤੁਹਾਨੂੰ ਜਵਾਬ ਦੇਣ ਲੱਗਾ ਨਾ ਕਿ ਮੈਂ ਤਾਂ ਜਵਾਬ ਦੇਣ ਲੱਗਾ ਕਿ ਤੁਸੀਂ ਕਿਹਾ ਵਾ ਕਿ ਸਿਰ ਤੇ ਦਸਤਾਰ ਸਜਾਈ ਹੈ, ਦਾੜ੍ਹਾ ਪ੍ਰਕਾਸ਼ ਹੈ, ਗੁਰੂ ਦੇ ਸਿੱਖ ਹਾਂ।
ਬਿਲਕੁਲ।
ਇਹਦੇ 'ਚ ਕੋਈ ਸ਼ੱਕ ਨਹੀਂ ਆ, ਵਾਹਿਗੁਰੂ ਦੀ ਕਿਰਪਾ ਨਾਲ ਇਸ ਦਾਤਾ ਕਹਿੰਦੇ ਵੀ ਸਿੱਖੀ ਸਾਡੀ ਕੇਸਾਂ ਸਵਾਸਾਂ ਨਾਲ ਹੀ ਨਿਭੇ ਸਾਡੀ। ਜਦੋਂ ਤੇ ਕੋਈ ਸਾਡੇ ਸਮਾਜ ਦਾ ਭੈਣ ਭਰਾ ਕੱਟੀ ਦਾੜ੍ਹੀ ਵਾਂਗੂ, ਕੱਟੀ ਦਾੜ੍ਹੀ ਵਾਲਾ ਗੱਲ ਕਰਦਾ, ਤਾਂ ਉਦੋਂ ਜਿਹੜੇ ਇਹ ਘੜੰਮ ਚੌਧਰੀ ਆ ਸਾਡੇ ਸਿਰ ਤੇ, ਤੂੰ ਸਾਨੂੰ ਸਿੱਖੀ ਦਾ ਪਾਠ ਪੜ੍ਹਾਏਂਗਾ, ਪਹਿਲਾਂ ਆਪ ਤਾਂ ਸਿੱਖੀ ਚ ਆ ਜਾ। ਜਦੋਂ ਹੁਣ ਸਿੱਖੀ ਦੇ ਵਿੱਚ ਮੈਂ ਇਹਨਾਂ ਅੱਖਾਂ ਦੇ ਨਾਲ ਦੇਖਿਆ ਵਾ ਕਿ ਉਹ ਸਾਡਾ ਹੱਕ ਧਾਰਮਿਕ ਅਦਾਰਿਆਂ ਵਿੱਚ ਵੀ ਸਾਨੂੰ ਨਹੀਂ ਮਿਲ ਰਿਹਾ ਜਿਹੜਾ ਮਿਲਣਾ ਚਾਹੀਦਾ। ਅੱਜ ਮੈਨੂੰ ਮਜਬੂਰਨ ਦਵਿੰਦਰ ਸਿੰਘ ਨੂੰ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਸਾਹਮਣੇ ਕਰਨ ਦਾ ਉਹਨਾਂ ਨੂੰ ਹਿੰਮਤ ਅੱਜ ਮੈਨੂੰ ਹੋਈ ਹੈ ਕਿ ਮੈਂ ਇਹਨਾਂ ਨਾਲ ਗੱਲ ਕਰਾਂਗਾ ਵੀ ਕਿਉਂ ਨਹੀਂ ਭਾਈ। ਅੱਜ ਦਵਿੰਦਰ ਸਿੰਘ ਬਦਨਾਮ ਹੋ ਰਿਹਾ। ਤੁਸੀਂ ਅੰਮ੍ਰਿਤ ਦੇ ਬਾਟੇ ਦੀ ਗੱਲ ਕੀਤੀ ਹੈ, ਕਦੇ ਉਹਨਾਂ ਨੂੰ ਜਾ ਕੇ ਸਵਾਲ ਕਰੋ ਨਾ ਜਿਨ੍ਹਾਂ ਨੇ ਗੁਰਦੁਆਰਿਆਂ ਦੇ ਵਿੱਚ ਭੈਣ ਭਰਾਵਾਂ ਦੇ ਭਾਂਡੇ ਅਲੱਗ ਕੀਤੇ ਆ, ਵੀ ਤੁਸੀਂ ਕੌਣ ਹੁੰਦੇ ਹੋ, ਗੁਰੂ ਨੇ ਇੱਕ ਪੰਗਤ ਕੀਤੀ ਹੈ ਤੇ ਤੁਸੀਂ ਭਾਂਡੇ ਕਿਉਂ ਵੱਖ ਕੀਤੇ ਆ? ਕਦੇ ਉਹਨਾਂ ਨੂੰ ਜਵਾਬ ਦਿਓ ਵੀ ਗੁਰੂ ਨੇ ਇੱਕ ਬਾਟਾ ਕੀਤਾ ਸੀ, ਤੁਸੀਂ ਅੰਮ੍ਰਿਤ ਦੇ ਬਾਟੇ ਵੱਖ-ਵੱਖ ਕਰ ਦਿੱਤੇ ਆ ਯਾਰ। ਕਿੰਨੀ ਆਵਾਜ਼ ਚੁੱਕਦੀ ਹੈ। ਸਾਡੇ ਸਮਾਜ ਦਾ ਦੋਸ਼ ਦੱਸ ਦਿਓ ਨਾ, ਸਾਡਾ ਦੋਸ਼ ਕੀ ਹੈ? ਇਹ ਉਹਨਾਂ ਨੂੰ ਸਵਾਲ ਕਰੋ। ਜੇਕਰ ਉਹ ਚਾਹੁੰਦੇ ਆ ਸਾਡੀ ਚੱਲੇ, ਅਸੀਂ ਕਹਿੰਦੇ ਆ ਅਸੀਂ ਸਿੱਖ, ਗੁਰੂ ਸਾਹਿਬ ਨੇ ਕਲਗੀ ਤੋੜਾ ਇੱਥੇ ਲਾਇਆ ਸਾਡੀ ਦਸਤਾਰ ਤੇ। ਅਸੀਂ ਉਹ ਸਥਾਨ ਚਾਹੁੰਦੇ ਆ ਜਿੱਥੇ ਸਾਡਾ ਸਥਾਨ ਆ, ਸਾਨੂੰ ਸਾਡੇ ਸਥਾਨ ਤੇ ਨਹੀਂ ਦਿੱਤਾ ਜਾਂਦਾ। ਤੁਸੀਂ ਗੱਲ ਕਰ ਰਹੇ ਹੋ ਧਾਰਮਿਕ ਅਦਾਰਿਆਂ ਦੀ, ਮੇਰੇ ਵੀਰ ਜੀ, ਉੱਥੇ ਦਰਬਾਰ ਸਾਹਿਬ ਬੁੰਗਾ ਮਜ਼੍ਹਬੀ ਸਿੱਖਾਂ ਦਾ ਬੜਾ ਪੁਰਾਣਾ ਸੀ, ਨੇਸਤੋ ਨਾਬੂਦ ਕੀਤਾ, ਨਿਸ਼ਾਨੀਆਂ ਮਿਟਾਤੀਆਂ। ਕਿੰਨੇ ਚਿਰ ਦੀ ਕੌਮ ਦੀ ਮੰਗ ਆ, ਦਿੱਤਾ ਕਿਤੇ? ਆਨੰਦਪੁਰ ਸਾਹਿਬ ਧਰਤੀ ਦੇ ਉੱਪਰ ਜਾ ਕੇ ਦੇਖ ਲਓ, ਕਿਹੜੇ ਕਿਹੜੇ ਤਗੜੇ ਗੁੰਮਟ ਤੇ ਕਿਹੜੇ ਤਗੜੇ ਕਾਰ ਸੇਵਾ ਵਾਲਿਆਂ ਨੇ ਵੱਡੇ ਵੱਡੇ ਹਾਲ ਬਣਾਤੇ ਆ। ਇੱਕ ਵੀ ਦੱਸ ਦਿਓ, ਭਾਈ ਜੈਤੇ ਦੀ ਕਿਤੇ ਸਰਾਂ ਹੈਗੀ ਉੱਥੇ? ਕੀ ਹੋਣੀ ਨਹੀਂ ਚਾਹੀਦੀ? ਕੀ ਬਾਬਾ ਜੀਵਨ ਸਿੰਘ ਦਾ ਉੱਥੇ ਗੁਰਦੁਆਰਾ ਸਾਹਿਬ ਦੇਖਿਓ ਕਿਤੇ ਜਾ ਕੇ, ਦਰਸ਼ਨ ਤੁਸੀਂ ਵੀ ਕੀਤੇ ਹੋਣਗੇ, ਉਤੋਂ ਦੇ ਹਾਲਤ ਦੇਖ ਲਿਓ ਤੇ ਹੋਰ ਦੇ ਲਾਗੇ ਗੁਰਦੁਆਰਾ ਸਾਹਿਬ ਕਿੰਨੇ ਨੇ, ਕੇਸਗੜ੍ਹ ਸਾਹਿਬ, ਉਹਨਾਂ ਦੇ ਹਾਲਾਤ ਵੇਖ ਲਿਓ। ਅਸੀਂ ਰੋਈਏ ਕਿਉਂ ਨਾ? ਦਸਤ ਸਾਨੂੰ ਜਵਾਬ ਦੇ ਦੇਣਾ ਮੇਰੇ ਵੀਰ। ਜਾਂ ਤੇ ਸਾਡੇ ਸਮਾਜ ਦਾ ਭਾਈ ਬਾਬਾ ਜੀਵਨ ਸਿੰਘ ਦੇ ਨਾਂ ਦੇ ਉੱਪਰ, ਭਾਈ ਜੈਤਾ ਦੇ ਨਾਂ ਤੇ ਕਿਹੜਾ ਹਸਪੀਟਲ ਆ, ਕਿਹੜੀ ਡਿਸਪੈਂਸਰੀ ਆ, ਕਿਹੜਾ ਸਕੂਲ ਆ, ਦੱਸ ਦਿਓ ਨਾ ਸਾਨੂੰ। ਉਹ ਸਾਡਾ ਸਮਾਜ ਰੋਵੇ ਕਿਉਂ ਨਾ? ਯਾਰ, ਅਸੀਂ ਸਿੱਖ ਜ਼ਰੂਰ ਆ ਗੁਰੂ ਦੇ।
ਫਿਰ ਇਹ ਦੇਣਾ ਕਿਹਨੇ ਆ, ਦਵਿੰਦਰ ਸਿੰਘ ਜੀ? ਇਹ ਸਪਸ਼ਟ ਕਰੋ, ਕਿਹਨੇ ਦੇਣਾ?
ਦੇਣਾ ਨਹੀਂ ਆ, ਲੈਣਾ ਵਾ।
ਉਹ ਕਿੱਦਾਂ ਲੈਣਾ ਫਿਰ?
ਇਹ ਆਉਣ ਵਾਲਾ ਸਮਾਂ ਦੱਸੇਗਾ। ਦੇਣਾ ਦੂਣਾ ਕੋਈ ਨਹੀਂ, ਕਦੇ ਵੀ ਮੰਗਿਆ ਚੀਜ਼ ਨਹੀਂ ਮਿਲਦੀ ਹੁੰਦੀ, ਹੱਕ ਖੋਹਣੇ ਪੈਂਦੇ ਆ।
ਨਹੀਂ, ਫਿਰ ਚੋਣਾਂ ਲੜਨ ਜਾ ਰਹੇ ਬਾਬਾ ਮੇਜਰ ਸਿੰਘ ਸੋਢੀ ਹੁਣੀ, ਤੁਸੀਂ SC ਸਮਾਜ ਚੋਣਾਂ ਤੇ ਉਤਰੂਗਾ ਵਿਧਾਨ ਸਭਾ, ਲੋਕ ਸਭਾ ਚੋਣਾਂ ਤੇ?
ਦੱਸੋ ਮੈਨੂੰ, ਇੱਥੇ ਦੋਹਣਿਆਂ 'ਚ ਦੁੱਧ ਪਾਉਣ ਵਾਲੇ ਲੀਡਰ ਬਣ ਸਕਦੇ ਆ, ਪੰਥ ਦੇ ਜਥੇਦਾਰ ਬਣ ਸਕਦੇ ਆ, ਤੇ ਕੀ ਗੱਲ ਸਾਡੇ 'ਚ ਕੀ ਕਾਬਲੀਅਤ ਨੇ ਭਾਈ? ਹੈਂ, ਸਾਹਮਣੇ ਖੜੇ ਗੱਲਾਂ ਰੱਖ ਲਓ, ਵੇਖਣ ਚੰਗੇ, ਬੋਲਣ ਚੰਗੇ, ਪੜ੍ਹੇ ਲਿਖੇ ਚੰਗੇ, ਹਰੇਕ ਕੰਮ ਦੇ ਵਿੱਚ ਅੱਗੇ ਆ, ਘੱਟ ਕਿਸੇ ਨਾਲੋਂ ਕਿਉਂ ਆ? ਜੇ ਬਾਬਾ ਮੇਜਰ ਸਿੰਘ ਸੋਢੀ ਅੱਜ ਇਸ਼ਾਰਾ ਕਰਦੇ ਕੌਮ ਨੂੰ, ਮੈਨੂੰ ਜਾਂ ਮੈਨੂੰ ਖਿਲਾਰਨ ਜਿੱਥੇ ਕਹਿਣਗੇ, ਜੇ ਉਹ ਕਹਿਣਗੇ ਰਾਜਨੀਤੀ ਨੂੰ ਜਾ, ਤਾਂ ਦਵਿੰਦਰ ਸਿੰਘ ਆਪਣੇ ਸਮਾਜ ਦੀ ਰਾਜਨੀਤੀ ਨੂੰ ਵੀ ਜਾਊਗਾ। ਜੇ ਉਹ ਕਹਿਣਗੇ ਧਾਰਮਿਕ ਵਾਲੇ ਬੰਨੇ ਨੂੰ ਜਾ, ਤੇ ਮੈਂ ਧਾਰਮਿਕ ਵਾਲੇ ਬੰਨੇ ਨੂੰ ਵੀ ਜਾਵਾਂਗਾ। ਮੁੱਕਦੀ ਗੱਲ ਕੌਮ ਦੇ ਲੀਡਰਾਂ ਦੀ ਹੈ। ਜੇ ਸਾਡੇ ਅੱਜ ਬਾਬੇ ਮੇਜਰ ਸਿੰਘ ਸੋਢੀ ਤੇ ਹਮਲੇ ਹੋ ਰਹੇ ਨੇ, ਉਹਨਾਂ ਨੂੰ ਚੜ੍ਹਦੀ ਕਲਾ ਚੁੱਭ ਰਹੀ ਆ ਵੀ ਜਿਨ੍ਹਾਂ ਨੂੰ ਅਸੀਂ ਚੰਡੀਗੜ੍ਹ ਨਹੀਂ ਕਦੇ ਖੜਿਆ, ਅੱਜ ਦਿੱਲੀ ਜਾ ਰਹੇ ਨੇ।
ਪਤਾ ਨਹੀਂ ਕਿਤੇ ਨਾ ਕਿਤੇ ਜਦੋਂ ਆਪਾਂ ਕੋਈ ਆਵਾਜ਼ ਚੁੱਕਦੇ ਹਾਂ, ਭਾਵੇਂ ਉਹ ਕਿਸੇ ਦੂਜੀ ਧਿਰ ਦੇ ਨਾਲ ਸਾਡਾ ਝਗੜਾ ਹੋਵੇ, ਤੇ ਉੱਥੇ ਅਸੀਂ ਜਾ ਕੇ ਮੁੱਦਾ ਰੱਖ ਦਿੰਦੇ ਹਾਂ, ਅਸੀਂ ਦਲਿਤ ਹਾਂ ਜੀ, ਅਸੀਂ SC ਸਮਾਜ ਦੇ ਹਾਂ ਜੀ, ਸਾਡੇ ਨਾਲ ਧੱਕਾ ਹੋ ਗਿਆ ਜੀ, ਇਹਨਾਂ ਦੇ ਧਾਰਾ ਦੂਜੀ ਲਾ ਦਿਓ ਜੀ। ਲੱਗਦਾ ਨਹੀਂ ਕਿਤੇ ਨਾ ਕਿਤੇ ਧੱਕੇਸ਼ਾਹੀ ਵੀ ਕੰਮ ਕਰ ਜਾਂਦੀ ਹੈ?
<laughs> ਧੱਕੇਸ਼ਾਹੀ ਉਹਨਾਂ ਦੀ ਕੰਮ ਕਰਦੀ ਆ ਭਾਈ, ਜਿਹੜੇ ਇਸ ਵੇਲੇ ਧੱਕੇਸ਼ਾਹੀ ਕਰ ਰਹੇ ਆ, ਜਿਨ੍ਹਾਂ ਦੇ ਨਾਂ ਹੀ ਵੀ ਸਾਡਾ ਚੱਲਦਾ ਧੱਕਾ ਹੀ ਤਾਂ ਕਰਦੇ। ਤੇ ਸਾਡੀਆਂ ਤੇ ਭਾਵੇਂ ਅਰਦਾਸਾਂ ਬੇਨਤੀਆਂ ਹੁੰਦੀਆਂ ਵਾ, ਜੇ ਤੇ ਸਰਕਾਰਾਂ ਸੁਣ ਲੈਣ ਤਾਂ ਵੀ ਠੀਕ ਹੈ, ਨਹੀਂ ਤੇ ਅਕਾਲ ਪੁਰਖ ਤੇ ਬੈਠਾ ਬੈਠਾ। ਪਰ ਜਦੋਂ ਉਹ ਸੁਣਨ ਤੇ ਆ ਗਿਆ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਮਿੰਟ 5 ਲੱਗਣੇ ਨੇ ਉਹਦੇ ਤਾਂ, ਇਹ ਪਤਾ ਕੋਈ ਨਹੀਂ ਆ। ਸੋ ਆਉਣ ਵਾਲਾ ਜਿਹੜਾ ਸਮਾਂ ਆ ਨਾ, ਉਹ SC ਸਮਾਜ ਦੇ ਭੈਣ ਭਰਾਵਾਂ ਦਾ ਵਾ, ਲੇਕਿਨ ਸਿੱਖੀ 'ਚ ਪਰਪੱਕ ਰਹੋ। ਜਦੋਂ ਤੱਕ ਜੇ ਤੁਸੀਂ ਗੁਰੂ ਦੇ ਹੋ ਕੇ ਰਹੇ ਨਾ, ਤੇ ਤੁਹਾਡੇ ਚਰਨਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਦੇ ਦੇਣਾ ਮਾਲਕ ਨੇ। ਅੱਜ ਜਿਸ ਕੁਰਸੀਆਂ ਕਰਕੇ ਤੁਸੀਂ ਚਾਪਲੂਸੀਆਂ ਕਰਦੇ ਫਿਰਦੇ ਹੋ, ਜੇਕਰ ਸਿੱਖੀ, ਜੇ ਤੁਸੀਂ ਗੁਰੂ ਦੇ ਹੋ ਗਏ, ਸਾਰਾ ਜੱਗ ਤੁਹਾਡਾ ਹੋ ਜਾਣਾ ਵਾ। ਬਸ ਅਸੀਂ ਤਾਂ ਕੁੱਟ ਖਾ ਰਹੇ ਹਾਂ ਮੇਰੇ ਵੀਰੋ, ਕਿਉਂਕਿ ਅਸੀਂ ਗੁਰੂ ਦੇ ਨਹੀਂ ਰਹੇ।
ਜਿੱਦਣ ਤੁਸੀਂ ਗੁਰੂ ਦੇ ਹੋ ਗਏ ਨਾ ਮੇਰੇ ਵੀਰੋ, ਤੇ ਇਹ ਪਾਤਸ਼ਾਹੀਆਂ ਤੁਹਾਡੀ ਝੋਲੀ 'ਚ ਆਪ ਸਤਿਗੁਰ ਨੇ ਪਾ ਦੇਣੀਆਂ ਮੇਰੇ ਵੀਰੋ, ਇਹ ਗੱਲ ਯਾਦ ਰੱਖਿਓ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਮੇਰੇ ਵੀਰ, ਸਿੱਖੀ ਸਰੂਪ ਚ ਆਓ ਤੇ ਸਿੱਖੀ ਦੀ ਗੱਲ ਕਰਿਆ ਕਰੋ। ਜਿੱਦਣ ਅੱਜ ਤੁਹਾਡੇ ਨਾਲ ਵਧੀਕੀਆਂ ਹੀ ਤਾਂ ਹੋ ਰਹੀਆਂ ਕਿ ਕਿਉਂਕਿ ਤੁਸੀਂ ਸਿੱਖੀ ਨੂੰ ਮਤਲਬ ਸਾਈਡ ਤੇ ਕਰ ਰਹੇ ਹੋ। ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਪਿੰਡੋ ਪਿੰਡ ਆਪੋ ਆਪਣੇ ਮੇਰੇ ਭੈਣ ਭਰਾ ਜਿਹੜਾ ਨਾ ਉਹ ਸਿਰ ਤੇ ਦਸਤਾਰਾਂ ਸਜਾਓ, ਭੈਣਾਂ ਸਿਰ ਤੇ ਸੋਹਣੀਆਂ ਚੁੰਨੀਆਂ ਸਜਾਉਣ। ਤੇ ਜਿੱਥੇ ਸਾਡੇ ਯੋਗਦਾਨ ਦੀ ਗੱਲ ਆ, ਅਸੀਂ ਵੀ ਆਵਾਂਗੇ, ਪਰ ਜਦੋਂ ਤੁਸੀਂ ਖਾਲਸੇ ਬਣ ਗਏ ਫਿਰ ਤੁਹਾਨੂੰ ਲੋਕੀ ਖਾਲਸਾ ਜੀ ਕਹਿਣਗੇ, ਦਲਿਤ ਨਹੀਂ ਕਹਿਣਗੇ।
ਦਵਿੰਦਰ ਸਿੰਘ ਜੀ, ਇੱਕ ਬਹੁਤ ਵੱਡਾ ਸਵਾਲ ਤੁਹਾਡੇ ਨਾਲ ਕਰਾਂਗਾ। ਪਿੰਡਾਂ ਦੀ ਜਿਹਦੀ ਖਾਸ ਕਰਕੇ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਕੋਈ ਐਸੇ ਪਰਿਵਾਰ ਹੁੰਦੇ ਨੇ, ਮੈਂ ਕਿਸੇ ਜਾਤੀ ਦੀ ਗੱਲ ਨਹੀਂ ਕਰੂੰਗਾ, ਉਹ ਉਹਨਾਂ ਦੇ ਘਰਾਂ ਦੇ ਵਿੱਚ ਕੁਝ ਫੋਟੋਆਂ ਲਗਾਈਆਂ ਹੁੰਦੀਆਂ ਨੇ, ਘਰ ਦੇ ਵਿੱਚ ਜਗ੍ਹਾ ਬਣਾਈ ਹੁੰਦੀ ਹੈ ਜਿਹਨੂੰ ਮੰਨਿਆ ਜਾਂਦਾ ਵਾ, ਪਰ ਜਦੋਂ ਉਹ ਮਹਾਰਾਜ ਦਾ ਪ੍ਰਕਾਸ਼ ਲੈਣ ਵਾਸਤੇ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਨੇ ਤਾਂ ਉੱਥੇ ਜਿੰਦਰੇ ਲਾ ਦਿੱਤੇ ਜਾਂਦੇ ਨੇ ਕਿ ਤੁਸੀਂ ਘਰ ਦੇ ਵਿੱਚ ਜਗ੍ਹਾ ਰੱਖੀ ਆ, ਤੁਸੀਂ ਫਲਾਣੀ ਜਗ੍ਹਾ ਨੂੰ ਮੰਨਦੇ ਹੋ, ਤੁਹਾਨੂੰ ਮਹਾਰਾਜ ਦਾ ਪ੍ਰਕਾਸ਼ ਨਹੀਂ ਦਿੱਤਾ ਜਾਊਗਾ। ਫਿਰ ਉੱਥੇ ਗੱਲ ਫਿਰ ਆ ਜਾਂਦੀ ਹੈ ਜੀ ਅਸੀਂ SC ਸਮਾਜ ਦੇ ਹਾਂ, ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ। ਵਾਕਿਆ ਹੀ ਇਹ ਗੱਲ ਸਹੀ ਆ ਕਿ SC ਸਮਾਜ ਦੇ ਨਾਲ ਵਿਤਕਰਾ ਵਾ, ਜਾਂ ਫਿਰ ਜਿਹੜੀਆਂ ਉੱਥੇ ਜਗ੍ਹਾ ਬਣੀਆਂ ਨੇ ਜਾਂ ਫਿਰ ਜਿਸ ਤਰੀਕੇ ਨਾਲ ਮੰਨਿਆ ਜਾ ਰਿਹਾ ਉਹਨਾਂ ਦੇ ਨਾਲ ਵਿਤਕਰਾ ਹੈ?
ਦੇਖੋ, ਇਹਦੇ ਦੋ ਪੱਖ ਆ, ਬੜੇ ਦਲੀਲ ਨਾਲ ਅਪੀਲ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਪਹਿਲਾ ਪੱਖ ਹੈਗਾ ਧਾਰਮਿਕ। ਜਿਸ ਕੰਮ ਤੋਂ ਸਾਡੇ ਗੁਰੂ ਸਾਹਿਬਾਨ ਮਨ੍ਹਾ ਕਰਕੇ ਗਏ ਵੀ ਕੰਮ ਨਹੀਂ ਕਰਨੇ, ਉਹ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਜੋ ਹਦਾਇਤਾਂ ਸਾਨੂੰ ਗੁਰੂ ਸਾਹਿਬ ਦੇ ਕੇ ਗਏ ਆ ਕਿ ਮਸੰਦਾਂ ਦੇ ਨਾਲ, ਸੀਹੇ ਮਸੰਦਾਂ ਨਾਲ, ਉਹਨਾਂ ਨਾਲ ਤੁਹਾਡਾ ਕੋਈ ਮੇਲ ਮਿਲਾਪ ਨਹੀਂ ਆ ਤੇ ਸਾਨੂੰ ਉੱਧਰ ਨਹੀਂ ਜਾਣਾ ਚਾਹੀਦਾ। ਪਰ ਜੇ ਅਸੀਂ ਉਸ ਦੇ ਬਾਵਜੂਦ ਵੀ ਆਪਾਂ ਉੱਧਰ ਜਾਂਦੇ ਆ ਕਿ ਉਹਨਾਂ ਦੀਆਂ ਜਾ ਕੇ ਚੌਂਕੀਆਂ ਭਰਦੇ ਆ, ਜਾ ਕੇ ਸਿਰ ਘੁਮਾਉਂਦੇ ਆ ਜਿਨ੍ਹਾਂ ਤੋਂ ਸਾਨੂੰ ਗੁਰੂ ਵਰਜ ਕੇ ਗਏ ਆ, ਤਾਂ ਫਿਰ ਬਿਲਕੁਲ ਹੱਕਦਾਰ ਨਹੀਂ ਆ ਗੁਰੂ ਸਾਹਿਬ ਦੇ ਸਰੂਪ ਲੈ ਕੇ ਜਾਣ ਦੇ। ਜੇਕਰ ਆਪਾਂ ਇੱਥੇ ਜਾਣਾ ਕਿਸੇ ਹੋਰ ਬੰਨੇ ਤੇ ਬਾਅਦ ਵਿੱਚ ਕਹਿਣਾ ਵਾ ਵੀ ਸਾਡੇ ਘਰੇ ਸੰਸਕਾਰ ਵੀ ਉਹ ਉਸੇ ਤਰੀਕੇ ਨਾਲ ਕਰੋ, ਸਿੱਖ ਰੀਤੀ ਰਿਵਾਜ ਨਾਲ ਕਰੋ ਤੇ ਅਖੰਡ ਪਾਠ ਸਾਹਿਬ ਵੀ ਕਰਾਓ, ਤੇ ਸਾਰੀ ਉਮਰ ਜਾਣਾ ਤਾੜੀਆਂ ਮਾਰਨ ਹੋਰ ਕਿਸੇ ਬੰਨੇ, ਤਾਂ ਉਹ ਫਿਰ ਗੱਲ ਵਾਜਬ ਨਹੀਂ। ਇੱਕ ਦੇ ਰਹੋ। ਲੋਕਾਂ ਨੂੰ ਕਾਗਜ਼ਾਂ ਦੇ ਵਿੱਚ ਸਿੰਘ ਤੇ ਜ਼ਮੀਨੀ ਹਕੀਕਤ ਤੇ ਹੋਰ, ਇਹ ਕੰਮ ਨਹੀਂ ਚੱਲਣ ਦੇਣਾ। ਇੱਕ ਦੇ ਕਿਹਨੂੰ ਗੁੰਮਰਾਹ ਕਰ ਰਹੇ ਹੋ ਤੁਸੀਂ? ਲੋਕਾਂ ਨੂੰ ਗੁੰਮਰਾਹ ਕਰ ਲੋਗੇ, ਉਹ ਅਕਾਲ ਪੁਰਖ ਨੂੰ ਕਿੱਥੋਂ ਕਰ ਲੋਗੇ ਤੁਸੀਂ? ਅਸੀਂ ਤੇ ਅਕਾਲ ਪੁਰਖ ਨੂੰ ਧੰਦਾ ਬਣਾ ਲਿਆ। ਦੂਜਾ ਜਵਾਬ ਇਹ ਹੈ ਕਿ ਤੁਸੀਂ ਗੱਲ ਕੀਤੀ ਸਰੂਪ ਦੇਣ ਦੀ। ਹੁਣ ਜੇਕਰ ਤੁਸੀਂ ਸਿੱਖ ਬਣੋਗੇ, ਸਿੱਖ ਮਰਿਆਦਾ 'ਚ ਰਹੋਗੇ, ਤਾਂ ਤੁਹਾਨੂੰ ਤਾਲਾ ਕੋਈ ਨਹੀਂ ਲਾਏਗਾ, ਸਗੋਂ ਤਾਲੇ ਲੱਗੇ ਵੀ ਹੋਣਗੇ ਤੇ ਭੱਜ ਕੇ ਖੋਲ੍ਹਣਗੇ ਆਣ ਕੇ। ਮੁੱਕਦੀ ਗੱਲ ਉਹੀ ਆ ਨਾ ਆਣ ਕੇ, ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਊ ਮੈਂ ਸਾਰਾ। ਜਦੋਂ ਤੱਕ ਤੁਸੀਂ ਸਿੱਖੀ 'ਚ ਰਹੋਗੇ, ਲੋਕੀ ਤੁਹਾਡੀ ਜਿਉਂ ਆਇਆਂ ਆਖਣਗੇ। ਉੱਥੇ ਮੈਂ ਇਹ ਨਹੀਂ ਗੱਲ ਕਹਿੰਦਾ, ਕੋਈ ਜਾਤੀਵਾਦ ਦੀ ਗੱਲ ਨਹੀਂ ਕਰਨ ਡਿਆ। ਜੇ ਤੁਸੀਂ ਗੁਰੂ ਦੇ ਹੋਵੋਗੇ, ਤੁਹਾਨੂੰ ਲੋਕੀ ਜੀਓ ਆਇਆਂ ਵੀ ਕਹਿਣਗੇ, ਇੱਥੇ ਵੀ ਤੇ ਉੱਥੇ ਵੀ। ਤੁਹਾਡੀ ਸੁਚੱਜੇ ਢੰਗ ਦੇ ਨਾਲ ਤੁਹਾਡੀ ਆਓ ਭਗਤ ਵੀ ਹੋਏਗੀ, ਇੱਥੇ ਵੀ ਤੇ ਉੱਥੇ ਵੀ। ਲੇਕਿਨ ਇਹਨਾਂ ਭੈਣ ਭਰਾਵਾਂ ਨੂੰ ਜਿਹੜੇ ਗੁੰਮਰਾਹ ਹੋ ਕੇ ਡੇਰੇਵਾਦ ਨਾਲ ਜੁੜੇ ਆ ਜਾਂ ਹੋਰ ਸੰਪਰਦਾਵਾਂ ਨਾਲ ਖਸਮ, ਮੈਂ ਕਹਿੰਦਾ ਖਸਮ ਤੇ ਇੱਕ ਹੀ ਹੋਣਾ ਚਾਹੀਦਾ ਜੀ, ਉਹ ਸਭ ਦਾ ਹੈਗਾ ਹੀ ਇੱਕ ਆ।
ਖਸਮ ਇੱਕ ਹੋਣਾ ਚਾਹੀਦਾ।
ਅਸੀਂ ਤੇ ਐਵੇਂ ਜਾਣ ਜਾਣ ਕੇ ਬਣਾਏ ਬੈਠੇ ਆ। ਇੱਥੇ ਤੇ ਫੋਟੋ ਲਾ ਕੇ ਮੇਰੇ ਪਿਤਾ ਜੀ, ਮੇਰੇ ਪਿਤਾ ਜੀ, ਮੇਰੇ ਪਿਤਾ ਜੀ ਕਰਦੀਆਂ ਫਿਰਦੀਆਂ ਜਿਹੜੀਆਂ ਸਾਡੀਆਂ ਭੈਣਾਂ, ਉਹਨਾਂ ਭੈਣਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ ਤੁਸੀਂ, ਇਹ ਪਹਿਲਾਂ ਵੀ ਜੱਗ ਹੁੰਦੀਆਂ ਆਈਆਂ, ਹੁਣ ਵੀ ਆਈਆਂ ਵਾ। ਜਿਹਨੂੰ ਸਤਿਗੁਰ ਨੇ ਮੱਤ ਦੇ ਦਿੱਤੀ ਨਾ, ਉਹ ਅੱਜ ਵੀ ਦੇ ਸਕਦਾ, ਕੱਲ੍ਹ ਵੀ ਦੇ ਸਕਦਾ। ਅਸੀਂ ਚੌਂਕੀਦਾਰ ਹਾਂ, ਸਾਡਾ ਕੰਮ ਆ ਵੀਰੇ ਹੋਕਾ ਦੇਣਾ, ਅਸੀਂ ਦੇ ਰਹੇ ਹਾਂ, ਜਦ ਤੱਕ ਸਵਾਸ ਆ ਤਦ ਤੱਕ ਦੇਵਾਂਗੇ। ਹੁਣ ਮਾਝੇ ਦੇ ਵਿੱਚ ਜਿਹੜਾ ਵਾ ਉਹ ਅਨੰਦਪੁਰ ਵਾਪਸੀ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਹਦੇ ਤਹਿਤ ਮੈਂ ਇੱਥੇ ਬੱਸਾਂ ਦਾ ਵੀ SGPC ਨੂੰ ਕਹਿ ਕੇ ਕਰਵਾਈਆਂ ਵਾ, ਸਹਿਯੋਗ ਦੇ ਰਹੇ ਆ। ਜਿੱਥੇ SGPC ਸਹਿਯੋਗ ਦੇ ਰਹੀ ਆ, ਦਿਲੋਂ ਸਲੂਟ ਤੇ ਧੰਨਵਾਦ ਵੀ ਕਰਾਂਗੇ। ਤੇ ਜਿੱਥੇ SGPC ਮੀਣੇ ਮਸੀਨੇ ਬਣ ਕੇ ਅੱਖਾਂ ਮੀਚਣ ਦੀ ਕੋਸ਼ਿਸ਼ ਕਰੇਗੀ ਨਾ, ਉਹਨਾਂ ਨੂੰ ਹਲੂਣ ਕੇ ਵੀ ਦੱਸਾਂਗੇ ਕਿ ਇੱਥੇ ਅੱਖਾਂ ਖੋਲ੍ਹਣ ਦੀ ਲੋੜ ਆ ਭਾਈ, ਸਾਡਾ ਹੱਕ ਇੱਥੇ ਰੱਖ। ਇਹ ਗੁੱਟੋਂ ਫੜ ਕੇ ਕਹਾਂਗੇ, ਚਾਹੇ ਉਹ SGPC ਹੋਵੇ, ਚਾਹੇ ਕੋਈ ਹੋਰ ਕੋਈ ਅਦਾਰਾ ਹੋਵੇ। ਸੋ ਮੁੱਕਦੀ ਗੱਲ ਇਹ ਆ ਕਿ ਭਾਈ ਜਦੋਂ ਸਿੱਖ ਬਣ ਗਏ ਸਾਰਾ ਕੁਝ ਮਿਲ ਜਾਣਾ ਵਾ, ਤੇ ਜਦੋਂ ਕੋਈ ਮੇਰੇ ਵਰਗਾ ਗੱਲ ਕਰਦਾ ਵਾ, ਉਹ ਫੇਰ ਗੱਲ ਕਰਦਾ ਵਾ, ਕਿਉਂਕਿ ਉਹ ਸੱਚ ਜਰਿਆ ਨਹੀਂ ਜਾਂਦਾ ਨਾ, ਫੇਰ ਗੱਲ ਸਿੱਖੀ ਤੇ ਲੈ ਆਉਂਦੇ ਆ। ਤੇ ਜਦੋਂ ਕੋਈ ਇਹਨਾਂ ਦਾ ਆਗੂ ਉੱਠਦਾ, ਲਓ ਜੀ ਅੰਮ੍ਰਿਤ ਛਕਾ ਤੇ ਸਾਡਾ ਫਲਾਣਾ ਕਰਤਾ, ਸਾਡਾ ਉਹ ਕਰਨ ਡਿਆ ਸੀ, ਅੱਜ ਉਹੀ ਇਹੀ ਕੰਮ ਕਰਨ ਡਏ ਆ, ਫਿਰ ਸਾਡੇ ਨਾਲ ਤੁਰਦੇ ਕਿਉਂ ਨਹੀਂ ਨਾ ਮੇਰੇ ਵੀਰ? ਕਿਤੇ ਨਾ ਕਿਤੇ ਯਾਰ ਜਾਤੀ ਪਾਤ ਜੇ ਤੁਸੀਂ ਰੱਖਦੇ ਹੋ ਮਨਾਂ ਦੇ ਵਿੱਚ, ਫਿਰ ਸਾਡੇ ਵੀ ਪੈਦਾ ਹੁੰਦਾ। ਜਿੱਦਣ ਤੁਸੀਂ ਮਿਟਾਤਾ, ਸਾਡਾ ਆਪਣੇ ਆਪ ਮਿਟ ਜਾਣਾ।
ਸੋ ਧੰਨਵਾਦ ਜੀ। ਇਹ ਸਨ ਭਾਈ ਦਵਿੰਦਰ ਸਿੰਘ ਜੀ ਲੁਧਿਆਣੇ ਵਾਲੇ।